ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਅਸੀਂ ਸਵੇਰ ਦੇ ਸਮੇਂ ਦੇ ਵਿੱਚ ਪਰਮੇਸ਼ਰ ਦੀ ਪਾਕ ਪਵਿੱਤਰ ਹਜ਼ੂਰੀ ਵਿੱਚ ਇਕੱਠੇ ਹੋਏ ਹਾਂ। ਆਓ ਸਭ ਮਿਲ ਕੇ ਪਰਮੇਸ਼ਰ ਦੇ ਦੁਆਰਾ ਹੋਏ ਵੱਡੇ ਕੰਮਾਂ ਦੀਆਂ ਗਵਾਹੀਆਂ ਨੂੰ ਜਾਣਾਂਗੇ। ਪਹਿਲੀ ਗਵਾਹੀ ਬ੍ਰਦਰ ਰਾਹੁਲ ਦੀ ਆ। ਉਹਨਾਂ ਦੇ ਗੁੱਟ ਦੇ ਵਿੱਚ ਬਹੁਤ ਜ਼ਿਆਦਾ ਦਰਦ ਹੋ ਰਿਹਾ ਸੀ। ਤਿੰਨ ਦਿਨ ਹੋ ਗਏ ਸਨ ਉਹਨਾਂ ਦੇ ਗੁੱਟ ਵਿੱਚ ਪੇਨ ਹੋ ਰਹੀ ਸੀ ਔਰ ਉਹਨਾਂ ਨੂੰ ਕੰਮ ਕਰਨ 'ਚ ਕਾਫੀ ਤਕਲੀਫ ਹੋ ਰਹੀ ਸੀ। ਉਹਨਾਂ ਦੇ ਪਰਿਵਾਰ ਨੇ ਵਿਸ਼ਵਾਸ ਨਾਲ ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਕੇ ਪ੍ਰੇਅਰ ਕਰਵਾਈ। ਪ੍ਰੇਅਰ ਤੋਂ ਬਾਅਦ ਉਹਨਾਂ ਦਾ ਗੁੱਟ ਦਾ ਦਰਦ ਬਿਲਕੁਲ ਠੀਕ ਹੋ ਗਿਆ। ਇਸ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਸਿਸਟਰ ਮੇਨਕਾ ਦੀ ਆ। ਉਹਨਾਂ ਦੀ ਸੱਸ ਦੀ ਡੈਥ ਹੋ ਗਈ ਸੀ ਔਰ ਲੋਕਾਂ ਨੇ ਉਹਨਾਂ ਦੇ ਬਾਰੇ ਗੱਲਾਂ ਕਰ ਕਰਕੇ ਉਹਨਾਂ ਦੇ ਮਨ ਵਿੱਚ ਇੱਕ ਡਰ ਪਾ ਦਿੱਤਾ ਸੀ। ਔਰ ਜਦ ਵੀ ਉਹ ਉਹਨਾਂ ਦੇ ਰੂਮ ਦੀ ਲਾਈਟ ਔਨ ਕਰਨ ਜਾਂਦੇ ਸਨ, ਉਹਨਾਂ ਨੂੰ ਬਹੁਤ ਜ਼ਿਆਦਾ ਡਰ ਲੱਗਦਾ ਸੀ ਉਹਨਾਂ ਦੇ ਰੂਮ ਤੋਂ ਅਤੇ ਉਹਨਾਂ ਦੇ ਬਾਰੇ ਸੋਚ ਕੇ ਉਹ ਸਾਰਾ ਦਿਨ ਡਰਦੇ ਰਹਿੰਦੇ ਸਨ। ਇੱਕ ਦਿਨ ਸਵੇਰ ਦੀ ਪ੍ਰਾਰਥਨਾ ਸੁਣ ਰਹੇ ਸਨ। ਸਵੇਰ ਦੀ ਪ੍ਰਾਰਥਨਾ ਦਾ ਵਚਨ ਸੀ ਕਿ ਪਰਮੇਸ਼ਰ ਨੇ ਸਾਨੂੰ ਹਰ ਇੱਕ ਹਨੇਰੇ ਦੀ ਸ਼ਕਤੀ ਦੇ ਵਿਰੁੱਧ ਅਧਿਕਾਰ ਦਿੱਤਾ ਹੈ ਔਰ ਇਹ ਸਭ ਹਾਰੇ ਹੋਏ ਨੇ। ਤਾਂ ਸਿਸਟਰ ਨੇ ਇਸ ਵਚਨ ਨੂੰ ਹਿੰਮਤ ਦੇ ਨਾਲ ਰਿਸੀਵ ਕੀਤਾ ਔਰ ਬੋਲਿਆ ਕਿ ਸੱਚਮੁੱਚ ਉਹ ਹਾਰੇ ਹੋਏ ਨੇ ਔਰ ਖੁਦਾ ਨੇ ਸਾਨੂੰ ਅਧਿਕਾਰ ਦਿੱਤਾ ਹੈ। ਤਾਂ ਉਸ ਦਿਨ ਤੋਂ ਲੈ ਕੇ ਅੱਜ ਦੇ ਦਿਨ ਤੱਕ ਉਹਨਾਂ ਨੂੰ ਕਦੇ ਵੀ ਉਸ ਰੂਮ ਤੋਂ ਡਰ ਨਹੀਂ ਲੱਗਿਆ। ਹੁਣ ਉਹ ਘਰ ਵਿੱਚ ਬੜੇ ਆਰਾਮ ਨਾਲ ਰਹਿੰਦੇ ਹਨ। ਇਸ ਗਵਾਹੀ ਦੇ ਲਈ ਸਿਸਟਰ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਸਿਸਟਰ ਕਮਲਾ ਦੀ ਆ। ਉਹ ਹਸਪੀਟਲ ਵਿੱਚ ਐਡਮਿਟ ਸਨ। ਉਹਨਾਂ ਦਾ ਦੋ ਵਾਰ ਆਪਰੇਸ਼ਨ ਹੋ ਚੁੱਕਿਆ ਸੀ, ਜਿਸ ਕਰਕੇ ਉਹ ਬਹੁਤ ਜ਼ਿਆਦਾ ਤਕਲੀਫ ਦੇ ਵਿੱਚ ਸਨ। ਉਹਨਾਂ ਦੇ ਪਰਿਵਾਰ ਨੇ ਵਿਸ਼ਵਾਸ ਨਾਲ ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਕੇ ਉਹਨਾਂ ਦਾ ਨਾਮ ਲਿਖਵਾਇਆ। ਪ੍ਰੇਅਰ ਤੋਂ ਬਾਅਦ ਪਰਮੇਸ਼ਰ ਨੇ ਉਹਨਾਂ ਨੂੰ ਬਹੁਤ ਜਲਦੀ ਹੀਲ ਕਰ ਦਿੱਤਾ ਔਰ ਉਹ ਜਲਦੀ ਹੀ ਘਰ ਵਿੱਚ ਵਾਪਸ ਆ ਗਏ। ਇਸ ਗਵਾਹੀ ਦੇ ਲਈ ਸਿਸਟਰ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਵਰਤ ਦੀ ਗਵਾਹੀ ਸਿਸਟਰ ਸੀਮਾ ਦੀ ਆ। ਕਾਫੀ ਦਿਨਾਂ ਤੋਂ ਉਹਨਾਂ ਦੇ ਮਨ ਦੇ ਵਿੱਚ ਕਾਫੀ ਜ਼ਿਆਦਾ ਚਿੰਤਾ ਸੀ, ਕਿਸੇ ਗੱਲ ਕਰਕੇ ਉਹ ਬਹੁਤ ਜ਼ਿਆਦਾ ਹੀ ਪਰੇਸ਼ਾਨ ਸਨ, ਪਰ ਉਹਨਾਂ ਨੇ ਪੂਰੇ ਹਫਤੇ ਦੀ ਫਾਸਟਿੰਗ ਕੀਤੀ ਔਰ ਫਾਸਟਿੰਗ ਦੇ ਵਿੱਚ ਪਰਮੇਸ਼ਰ ਨੇ ਉਹਨਾਂ ਦੀ ਹਰ ਇੱਕ ਚਿੰਤਾ ਨੂੰ ਦੂਰ ਕਰ ਦਿੱਤਾ, ਉਹਨਾਂ ਦੇ ਮਨ ਨੂੰ ਬਿਲਕੁਲ ਸ਼ਾਂਤ ਕਰ ਦਿੱਤਾ। ਇਸ ਵੱਡੀ ਗਵਾਹੀ ਦੇ ਲਈ ਸਿਸਟਰ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਅੱਜ ਆਪਾਂ ਪਰਮੇਸ਼ਰ ਦੇ ਵਚਨ ਚੋਂ ਜਾਣਾਂਗੇ ਕਿ ਅਸੀਂ ਧਰਮੀ ਕਿੱਦਾਂ ਠਹਿਰ ਸਕਦੇ ਹਾਂ। ਜਿਸ ਤਰ੍ਹਾਂ ਅਸੀਂ ਖੁਦਾ ਦੇ ਵਚਨ ਚੋਂ ਰੋਜ਼ ਦਿਹਾੜੇ ਹੀ ਕੁਝ ਐਸੇ ਹੀ ਵਚਨ ਜਾਣਦੇ ਹਾਂ ਜੋ ਸਾਡੀ ਜ਼ਿੰਦਗੀ ਲਈ ਜ਼ਰੂਰੀ ਹੁੰਦੇ ਆ, ਸਾਡੀ ਜ਼ਿੰਦਗੀ ਦੇ ਬਦਲਾਵ ਲਈ, ਬਚਾਓ ਦੇ ਲਈ, ਸਾਡੇ ਸੁਧਾਰ ਦੇ ਲਈ। ਔਰ ਇਸ ਲਈ ਕਿ ਤਾਂ ਕਿ ਜੋ ਜਿਸ ਕਰਕੇ ਵਚਨ ਲਿਖਿਆ ਗਿਆ, ਕਲਾਮ 'ਚ ਲਿਖਿਆ ਕਿ ਵਚਨ ਇਸ ਲਈ ਲਿਖਿਆ ਗਿਆ ਕਿ ਤੁਸੀਂ ਖੁਦਾ ਦੇ ਵਿੱਚ ਇੱਕ ਸਿੱਧ ਸੰਪੂਰਨ ਹੋਵੋ ਅਤੇ ਮਜ਼ਬੂਤੀ ਦੀ ਜੜ ਫੜੋ, ਸਿੱਖੋ ਅਤੇ ਅੱਛੇ ਚਾਲ ਚੱਲਣ ਨੂੰ ਪਹਿਨ ਕੇ ਖੁਦਾ ਦੇ ਵਿੱਚ ਧਾਰਮਿਕਤਾ ਦੀ ਚਾਲ ਚੱਲਦੇ ਹੋਏ ਇੱਕ ਧਰਮੀ ਪਰਸਨ ਠਹਿਰੋ, ਐਸੇ ਧਰਮੀ ਜੈਸਾ ਅਬਰਾਹਮ, ਆਸਾਕ ਔਰ ਯਾਕੂਬ ਸੀ। ਸੋ ਐਸੇ ਧਰਮੀ ਹੋਣ ਦੇ ਲਈ ਸਾਨੂੰ ਇਹ ਵਚਨ ਦਿੱਤੇ ਗਏ ਆ। ਹੁਣ ਇਹ ਵਚਨ ਸਾਨੂੰ ਦੱਸਣਗੇ ਕਿ ਅਸੀਂ ਕਿਸ ਤਰ੍ਹਾਂ ਧਰਮੀ ਠਹਿਰ ਸਕਦੇ ਹਾਂ। ਤਾਂ ਉਹ ਜਾਣਨ ਦੇ ਲਈ ਅਸੀਂ ਸਭ ਤੋਂ ਪਹਿਲਾਂ ਵਚਨ ਪੜ੍ਹਦੇ ਹਾਂ। ਗਲਾਤੀਆ ਤਿੰਨ ਅਧਿਆਇ ਦੀ ਸੱਤ ਤੋਂ ਲੈ ਕੇ ਦਸ ਨੰਬਰ ਆਇਤ ਤੱਕ ਪੜ੍ਹਾਂਗੇ।
ਸੋ ਇਹ ਜਾਣ ਲਓ ਕਿ ਜਿਹੜੇ ਵਿਸ਼ਵਾਸ ਕਰਦੇ ਹਨ, ਉਹੀ ਅਬਰਾਹਮ ਦੀ ਸੰਤਾਨ ਹਨ। ਅਤੇ ਪਵਿੱਤਰ ਗ੍ਰੰਥ ਨੇ ਪਹਿਲਾਂ ਹੀ ਇਹ ਵੇਖ ਕੇ ਪਰਮੇਸ਼ਰ ਪਰਾਈਆਂ ਕੌਮਾਂ ਨੂੰ ਵਿਸ਼ਵਾਸ ਦੇ ਰਾਹੀਂ ਧਰਮੀ ਠਹਿਰਾਏਗਾ, ਅਬਰਾਹਮ ਨੂੰ ਪਹਿਲਾਂ ਹੀ ਇਹ ਖੁਸ਼ਖਬਰੀ ਸੁਣਾਈ ਕਿ ਸਭ ਕੌਮਾਂ ਤੇਰੇ ਤੋਂ ਬਰਕਤ ਪਾਉਣਗੀਆਂ। ਸੋ ਜਿਹੜੇ ਵਿਸ਼ਵਾਸ ਕਰਨ ਵਾਲੇ ਹਨ, ਉਹ ਵਿਸ਼ਵਾਸੀ ਅਬਰਾਹਮ ਦੇ ਨਾਲ ਬਰਕਤ ਪਾਉਣਗੇ। ਸੋ ਜਿੰਨੇ ਲੋਕ ਵਿਵਸਥਾ ਦੇ ਕੰਮਾਂ ਉੱਤੇ ਭਰੋਸਾ ਰੱਖਦੇ ਹਨ, ਉਹ ਸ਼ਰਾਪ ਦੇ ਹੇਠ ਹਨ, ਕਿਉਂ ਜੋ ਇਹ ਲਿਖਿਆ ਹੋਇਆ ਹੈ ਕਿ ਸ਼ਰਾਪੀ ਹੋਵੇ ਜਿਹੜਾ ਉਹਨਾਂ ਸਭਨਾਂ ਗੱਲਾਂ ਨੂੰ ਜਿਹੜੀਆਂ ਵਿਵਸਥਾ ਦੀ ਪੁਸਤਕ ਵਿੱਚ ਲਿਖੀਆਂ ਹੋਈਆਂ ਹਨ, ਮੰਨ ਕੇ ਪਾਲਣਾ ਨਹੀਂ ਕਰਦਾ। ਹਾਲੇਲੂਇਆ। ਅੱਜ ਦਾ ਇਹ ਵਚਨ ਸਾਨੂੰ ਕੀ ਸਮਝਾਉਂਦਾ ਹੈਗਾ? ਕਲਾਮ 'ਚ ਲਿਖਿਆ ਕਿ ਵਿਸ਼ਵਾਸ ਦੇ ਦੁਆਰਾ ਤੁਸੀਂ ਧਰਮੀ ਠਹਿਰੋਗੇ। ਸਿੰਪਲ ਵਰਡ ਦੇ ਵਿੱਚ ਅੱਜ ਦੇ ਜੋ ਸਵਾਲ ਹੈ, ਉਹਦਾ ਜਵਾਬ ਹੈਗਾ, ਸਵਾਲ ਹੈਗਾ ਕਿ ਅਸੀਂ ਧਰਮੀ ਕਿੱਦਾਂ ਠਹਿਰਾਂਗੇ, ਔਰ ਜਵਾਬ ਹੈਗਾ ਕਿ ਵਿਸ਼ਵਾਸ ਦੇ ਦੁਆਰਾ। ਹੁਣ ਬਹੁਤ ਸਾਰੇ ਕਹਿਣਗੇ ਕਿ ਵਿਸ਼ਵਾਸ ਤਾਂ ਅਸੀਂ ਕਰਦੇ ਹੀ ਹੈਗੇ ਆ, ਸ਼ੁਰੂ ਤੋਂ ਹੀ ਕਰਦੇ ਆ, ਜਿਸ ਦਿਨ ਤੋਂ ਖੁਦਾ ਚਾਹੇ ਉਸ ਦਿਨ ਤੋਂ ਅਸੀਂ ਇੱਕ ਵਿਸ਼ਵਾਸ ਹੀ ਤਾਂ ਕੀਤਾ ਆ। ਪਰ ਡਿਫਰੈਂਸ ਹੈਗਾ ਆ ਧਾਰਮਿਕਤਾ ਦੇ ਵਿਸ਼ਵਾਸ ਵਿੱਚ ਔਰ ਨਾਰਮਲ ਵਿਸ਼ਵਾਸ ਦੇ ਵਿੱਚ। ਫਸਟ ਆਫ ਆਲ ਅਸੀਂ ਸਿੰਪਲ ਵਿਸ਼ਵਾਸ ਜਾਣਾਂਗੇ। ਸਿੰਪਲ ਵਿਸ਼ਵਾਸ ਕੀ ਆ? ਯੀਸ਼ੂ ਮਸੀਹ ਪ੍ਰਭੂ ਆ, ਉਹ ਸਵਰਗ 'ਚ ਵਿਰਾਜਮਾਨ ਆ, ਉਹ ਸਾਡੀਆਂ ਪ੍ਰਾਰਥਨਾਵਾਂ ਨੂੰ ਸੁਣਦਾ ਆ, ਸਾਨੂੰ ਉੱਤਰ ਦਿੰਦਾ ਆ। ਅਸੀਂ ਉਹਦੇ ਨਾਮ 'ਚ ਮੰਗਾਂਗੇ, ਸਾਨੂੰ ਮਿਲ ਜਾਏਗਾ। ਅਸੀਂ ਚਰਚ ਜਾਵਾਂਗੇ, ਸਾਨੂੰ ਆਸ਼ੀਸ਼ ਮਿਲ ਜੇਗੀ। ਅਸੀਂ ਦਾਨ ਦੇਵਾਂਗੇ, ਸਾਨੂੰ ਆਸ਼ੀਸ਼ ਮਿਲ ਜੇਗੀ। ਵਰਤ ਰੱਖਾਂਗੇ, ਜੋ ਮੰਗਾਂਗੇ ਸਾਨੂੰ ਮਿਲ ਜਾਏਗਾ। ਪ੍ਰਾਰਥਨਾ ਕਰਾਂਗੇ, ਜੋ ਮੰਗਾਂਗੇ ਸਾਨੂੰ ਮਿਲ ਜਾਏਗਾ। ਇਹ ਹੈਗੀਆਂ ਸਾਡੀਆਂ ਗੱਲਾਂ। ਇਹ ਹੈਗਾ ਗੱਲਾਂ ਦਾ ਨਾਰਮਲ ਵਿਸ਼ਵਾਸ, ਔਰ ਜੋ ਅਸੀਂ ਸਾਰੇ ਕਰਦੇ ਹਾਂ। ਫਿਰ ਸਾਡੇ ਸਾਰਿਆਂ ਵਿੱਚ ਇੱਕ ਦੂਸਰੇ ਟਾਈਪ ਦਾ ਵਿਸ਼ਵਾਸ ਆ, ਉਹ ਕਿਹੜਾ ਆ? ਅਗਰ ਦਾਸ ਪ੍ਰਾਰਥਨਾ ਕਰੇ ਤਾਂ ਜ਼ਿਆਦਾ ਅਸਰ ਹੋਊਗਾ, ਇਹ ਸਾਡਾ ਵਿਸ਼ਵਾਸ ਆ। ਜੇ ਕੋਈ ਉਹ ਪਰਸਨ, ਦਾਸਾਂ ਵਿੱਚ ਵੀ ਖਾਸ ਸਾਡੀ ਚੁਆਇਸ ਆ, ਉਹ ਫਲਾਨੀ ਚਰਚ ਦਾ ਵੱਡਾ ਪਾਸਟਰ ਜੇ ਸਾਡੇ ਲਈ ਪ੍ਰਾਰਥਨਾ ਕਰੇ ਤਾਂ ਸਾਡੇ ਲਈ ਕੰਮ ਹੋ ਜਾਊਗਾ, ਇਹ ਸਾਡਾ ਵਿਸ਼ਵਾਸ ਆ। ਫਿਰ ਸੈਕੰਡਲੀ, ਮੈਨੂੰ ਵਿਸ਼ਵਾਸ ਆ ਕਿ ਪ੍ਰਭੂ ਮੇਰੀ ਪ੍ਰਾਰਥਨਾ ਸੁਣੂਗਾ, ਇਹ ਇੱਕ ਵਿਸ਼ਵਾਸ ਆ। ਫਿਰ ਉਸ ਤੋਂ ਬਾਅਦ ਇੱਕ ਵਿਸ਼ਵਾਸ ਕੈਸਾ ਹੈ ਸਾਡੇ ਅੰਦਰ? ਤੀਸਰੇ ਟਾਈਪ ਦਾ ਵਿਸ਼ਵਾਸ ਕੀ ਹੈਗਾ? ਪ੍ਰਾਰਥਨਾ ਕਰਵਾ ਲਈ, ਮੰਗ ਵੀ ਸਭ ਕੁਛ ਲਿਆ, ਕਮਰੇ ਚੋਂ ਬਾਹਰ ਨਿਕਲੇ, ਕਿਸੇ ਨੇ ਪੁੱਛ ਲਿਆ, ਕਹਿਣਾ ਮੰਗ ਪ੍ਰਾਰਥਨਾ ਕੀਤੀ ਆ, ਪਤਾ ਨਹੀਂ ਹੁਣ ਰੱਬ ਕਦੋਂ ਦਊਗਾ। ਕਰ ਤਾਂ ਆਏ ਆ ਪ੍ਰਾਰਥਨਾ, ਵੇਖੋ ਜਦੋਂ ਰੱਬ ਦੀ ਮਰਜ਼ੀ ਹੋਈ ਦੇ ਦੂਗਾ। ਪ੍ਰਾਰਥਨਾ ਮੈਂ ਕੀਤੀ ਆ, ਵੈਸੇ ਤਾਂ ਮੈਨੂੰ ਪਤਾ ਰੱਬ ਦੇ ਦੂਗਾ, ਪਰ ਫਿਰ ਵੀ ਟੈਨਸ਼ਨ ਜਿਹੀ ਹੋਈ ਜਾਂਦੀ ਆ, ਚਿੰਤਾ ਜਿਹੀ ਪਤਾ ਕਿਉਂ ਜਾਂਦੀ ਨਹੀਂ ਹੈਗੀ, ਵਾਰ-ਵਾਰ ਉਹ ਗੱਲ ਮਨ ਤੇ ਲੱਗੀ ਜਾਂਦੀ ਆ। There have many type of belief, ਅਲੱਗ-ਅਲੱਗ ਤਰ੍ਹਾਂ ਦਾ, ਬਹੁਤ ਤਰ੍ਹਾਂ ਦਾ ਵਿਸ਼ਵਾਸ ਆ। ਔਰ ਇਹ ਸਾਡੇ ਅੰਦਰ ਇੱਕ ਤਰ੍ਹਾਂ ਦਾ ਵਿਸ਼ਵਾਸ ਨਹੀਂ, ਅਨਫੋਰਚੂਨੇਟਲੀ ਸਾਡੇ 'ਚ ਸਾਰੇ ਤਰ੍ਹਾਂ ਦਾ ਵਿਸ਼ਵਾਸ ਆ। ਸੀਰੀਅਸਲੀ ਅਬਜ਼ਰਵ ਕਰੋ ਆਪਣੇ ਆਪ ਦੇ ਵਿੱਚ ਕੀ ਹੈ ਸਾਡੇ ਵਿੱਚ ਐਸਾ ਵਿਸ਼ਵਾਸ ਹੈ ਨਾ? ਬਿਲਕੁਲ ਹੈਗਾ ਨਾ। ਵੀ ਪਾਰਟਿਕੂਲਰਲੀ ਪਾਸਟਰ ਤੇ ਵੀ ਸਾਨੂੰ ਬਲੀਵ ਆ ਵੀ ਹਾਂ, ਉਹ ਪਾਸਟਰ ਕਰੂਗਾ ਨਾ ਫਿਰ ਜ਼ਿਆਦਾ ਹੈ, ਉਹ 'ਚ ਜ਼ਿਆਦਾ ਸਾਮਰਥ ਆ, ਜ਼ਿਆਦਾ ਮਸਹ ਹੈ ਉਹਦੇ, ਇਹਦੇ 'ਚ ਨਹੀਂ ਹੈਗਾ, ਉਹ 'ਚ ਉਨੀ ਗੱਲ ਨਹੀਂ ਹੈਗੀ ਜਿੰਨੀ ਉਹਦੇ 'ਚ ਹੈ ਨਾ, ਇੰਨੀ ਗੱਲਬਾਤ ਉਹ 'ਚ ਕਿੱਥੇ। ਐਸਾ ਵਿਸ਼ਵਾਸ।
ਪਤਾ ਨਹੀਂ ਮਿਲੂਗਾ ਕਿ ਨਹੀਂ ਮਿਲੂਗਾ, ਐਸਾ ਵਿਸ਼ਵਾਸ। ਵੇਖਦੇ ਹਾਂ ਕਦੋਂ ਮਿਲੂਗਾ, ਐਸਾ ਵਿਸ਼ਵਾਸ। ਮੈਨੂੰ ਵਿਸ਼ਵਾਸ ਹੈ ਮਿਲ ਜੂਗਾ, ਪਰ ਚਿੰਤਾ ਵਾਲਾ ਵਿਸ਼ਵਾਸ ਔਰ ਐਸਾ ਵਿਸ਼ਵਾਸ ਸਾਨੂੰ ਧਰਮੀ ਨਹੀਂ ਬਣਾਏਗਾ। ਸਾਨੂੰ ਇਹ ਲੱਗਦਾ ਵੀ ਵਿਸ਼ਵਾਸ ਸਾਡੇ 'ਚ ਇੰਨੇ ਤਰ੍ਹਾਂ ਦਾ ਹੈਗਾ, ਫਿਰ ਤਾਂ ਅਸੀਂ ਧਰਮੀ ਹੈਗੇ ਹੀ ਹਾਂ, ਪਰ ਇੰਨੇ ਤਰ੍ਹਾਂ ਵਾਲਾ ਵਿਸ਼ਵਾਸ ਸਾਨੂੰ ਧਰਮੀ ਨਹੀਂ ਬਣਾਏਗਾ। ਸਵਾਲ ਸੀਗਾ ਕਿ ਧਰਮੀ ਕਿੱਦਾਂ ਠਹਿਰ ਸਕਦੇ ਹਾਂ? ਜਵਾਬ ਹੈਗਾ ਵਿਸ਼ਵਾਸ ਨਾਲ। ਵਿਸ਼ਵਾਸ ਸਾਡੇ ਕੋਲੇ ਪੰਜ ਛੇ ਤਰ੍ਹਾਂ ਦਾ ਹੈਗਾ ਆ, ਪਰ ਫਿਰ ਵੀ ਅਸੀਂ ਧਰਮੀ ਨਹੀਂ ਹੈਗੇ। ਹੁਣ ਇਹਦਾ ਕਾਰਨ ਕੀ ਆ? ਹੁਣ ਇਹਦਾ ਕਾਰਨ ਕੀ ਆ? ਕਲਾਮ ਚ ਪੜ੍ਹਦੇ ਹਾਂ ਅਸੀਂ। ਫਸਟ ਆਇਤ ਸਾਨੂੰ ਕੀ ਕਹਿੰਦੀ ਆ? ਸੋ ਇਹ ਜਾਣ ਲਓ ਕਿ ਜਿਹੜੇ ਵਿਸ਼ਵਾਸ ਕਰਦੇ ਆ ਉਹੀ ਅਬਰਾਹਮ ਦੇ ਸੰਤਾਨ ਹਨ। ਹੁਣ ਸਾਡੇ ਵਿੱਚ ਪੰਜ ਛੇ ਤਰ੍ਹਾਂ ਦਾ ਵਿਸ਼ਵਾਸ ਆ, ਅਸੀਂ ਫਿਰ ਵੀ ਅਬਰਾਹਮ ਦੀ ਸੰਤਾਨ ਨਹੀਂ ਠਹਿਰੇ। ਕਿਉਂ? ਅੱਗੇ ਪੜ੍ਹਾਂਗੇ। ਕਹਿੰਦਾ, ਅਤੇ ਪਵਿੱਤਰ ਗ੍ਰੰਥ ਨੇ ਵੀ ਇਹ ਪਹਿਲਾਂ ਹੀ ਦੱਸ ਦਿੱਤਾ ਸੀਗਾ ਕਿ ਪਰਮੇਸ਼ਰ ਪਰਾਈਆਂ ਕੌਮਾਂ ਨੂੰ ਉਹਨਾਂ ਦੇ ਵਿਸ਼ਵਾਸ ਦੇ ਦੁਆਰਾ ਧਰਮੀ ਠਹਿਰਾਏਗਾ। ਬਿਲਕੁਲ ਅਸੀਂ ਵਿਸ਼ਵਾਸ ਦੇ ਵਿੱਚ ਆ ਗਏ ਹਾਂ, ਸਾਨੂੰ ਖੁਦਾ ਨੇ ਆਪਣੀ ਸੰਗਤੀ 'ਚ ਲੈ ਲਿਆ, ਅਸੀਂ ਪਰਾਈਆਂ ਕੌਮਾਂ ਸੀ, ਅਸੀਂ ਫਿਰ ਵੀ ਧਰਮੀ ਨਹੀਂ ਹੈਗੇ। ਅੱਗੇ ਪੜ੍ਹਦੇ ਹਾਂ, ਅਬਰਾਹਮ ਨੂੰ ਪਹਿਲਾਂ ਹੀ ਇਹ ਖੁਸ਼ਖਬਰੀ ਸੁਣਾਈ ਗਈ ਕਿ ਸਭ ਕੌਮਾਂ ਤੇਰੇ ਤੋਂ ਬਰਕਤ ਪਾਉਣਗੀਆਂ, ਔਰ ਜਿਹੜਾ ਵਿਸ਼ਵਾਸ ਕਰੇਗਾ ਉਹ ਅਬਰਾਹਮ ਦੇ ਨਾਲ ਬਰਕਤ ਪਾਵੇਗਾ। ਜਿਹੜਾ ਵਿਸ਼ਵਾਸ ਕਰੇਗਾ ਉਹ ਅਬਰਾਹਮ ਦੇ ਨਾਲ ਬਰਕਤ ਪਾਵੇਗਾ। ਫਿਰ ਵੀ ਅਸੀਂ ਧਰਮੀ ਨਹੀਂ ਹੈਗੇ। ਕੀ ਗਲਤੀ ਹੋ ਰਹੀ ਹੈ? ਆਖਰੀ ਵਚਨ ਸਾਨੂੰ ਕਲੀਅਰ ਦੱਸਦਾ ਹੈ, ਅਬਰਾਹਮ ਵਿਸ਼ਵਾਸੀ ਅਬਰਾਹਮ ਦੀ ਸੰਤਾਨ ਹੋਣਗੇ, ਅਸੀਂ ਸੰਤਾਨ ਨਹੀਂ ਬਣ ਪਾ ਰਹੇ ਹਜੇ। ਪਰਾਈਆਂ ਕੌਮਾਂ ਵਿਸ਼ਵਾਸ ਨਾਲ ਬਚਾਈਆਂ ਜਾਣਗੀਆਂ, ਬਚਾਏ ਜ਼ਰੂਰ ਗਏ ਆ, ਪਰ ਪਰਾਈਆਂ ਕੌਮਾਂ ਹਜੇ ਵਿਸ਼ਵਾਸ ਦੇ ਨਾਲ, ਅਸੀਂ ਪਰਾਈਆਂ ਕੌਮਾਂ ਵਿਸ਼ਵਾਸ ਨਾਲ ਧਰਮੀ ਨਹੀਂ ਠਹਿਰ ਪਾ ਰਹੇ। ਕਾਰਨ ਕੀ ਹੈ? ਕਲਾਮ 'ਚ ਲਿਖਿਆ ਵਿਸ਼ਵਾਸੀ ਤਾਂ ਅਬਰਾਹਮ ਦੇ ਨਾਲ ਬਰਕਤ ਪਾਉਣਗੇ, ਫਿਰ ਅਸੀਂ ਧਰਮੀ ਕਿਉਂ ਨਹੀਂ ਹੈਗੇ? ਫਿਰ ਸਾਡੀ ਬਰਕਤ ਕਿਉਂ ਨਹੀਂ ਹੈਗੀ? ਲਾਸਟ ਵਚਨ ਸਾਨੂੰ ਕਲੀਅਰ ਕਰਦਾ। ਵਚਨ 'ਚ ਲਿਖਿਆ ਹੈ, ਕਹਿੰਦਾ, ਸੋ ਜਿੰਨੇ ਲੋਕ ਵਿਵਸਥਾ ਦੇ ਕੰਮਾਂ ਉੱਤੇ ਭਰੋਸਾ ਰੱਖਦੇ ਹਨ ਉਹ ਸ਼ਰਾਪ ਦੇ ਹੇਠਾਂ ਹਨ, ਕਿਉਂ ਜੋ ਲਿਖਿਆ ਹੋਇਆ ਹੈ ਕਿ ਸ਼ਰਾਪੀ ਹੋਵੇ ਹਰੇਕ ਜਿਹੜਾ ਉਹਨਾਂ ਸਭਨਾਂ ਗੱਲਾਂ ਨੂੰ ਜਿਹੜੀਆਂ ਵਿਵਸਥਾ ਦੀ ਪੋਥੀ ਵਿੱਚ ਲਿਖੀਆਂ ਹੋਈਆਂ ਹਨ ਮੰਨ ਕੇ ਪਾਲਣਾ ਨਹੀਂ ਕਰਦਾ। ਹਾਲੇਲੂਇਆ। ਸ਼ਾਇਦ ਐਕਸਪਲੇਨੇਸ਼ਨ ਦੀ ਜ਼ਰੂਰਤ ਨਹੀਂ ਹੈ ਕਿ ਅਸੀਂ ਧਰਮੀ ਕਿਉਂ ਨਹੀਂ ਹਾਂ। ਸ਼ਾਇਦ ਸਾਨੂੰ ਸਮਝ ਆ ਗਿਆ ਹੋਵੇਗਾ ਆਖਰੀ ਵਚਨ ਪੜ੍ਹ ਕੇ ਕਿ ਇੰਨੇ ਵੱਡਾ ਵਿਸ਼ਵਾਸ, ਪੰਜ ਛੇ ਤਰ੍ਹਾਂ ਦਾ ਵਿਸ਼ਵਾਸ ਹੋਣ ਦੇ ਬਾਅਦ ਵੀ ਅਸੀਂ ਧਰਮੀ ਨਹੀਂ ਹੈਗੇ। ਅੱਜ ਅੱਜ ਅਸੀਂ ਧਰਮੀ ਨਹੀਂ ਹੈਗੇ। ਉਹਦਾ ਰੀਜ਼ਨ ਕੀ ਹੈ? ਲਾਸਟ ਲਾਈਨ ਨੇ ਸਾਨੂੰ ਦੱਸਤਾ। ਹੁਣ ਉੱਪਰਲੀਆਂ ਛੱਡ ਕੇ ਆਖਰੀ ਲਾਈਨ ਪੜ੍ਹੋ। ਕਹਿੰਦਾ, ਸ਼ਰਾਪੀ ਹੋਵੇਗਾ ਹਰੇਕ ਉਹ ਮਨੁੱਖ ਜਿਹੜਾ ਵਿਵਸਥਾ ਦੀ ਪੋਥੀ ਵਿੱਚ ਲਿਖੀਆਂ ਗੱਲਾਂ ਨੂੰ ਪੜ੍ਹ ਕੇ ਵੀ ਮੰਨਦਾ ਨਹੀਂ। ਹਾਲੇਲੂਇਆ।
ਖੁਦਾ ਕਹਿੰਦਾ ਵਿਸ਼ਵਾਸ ਨਾਲ ਤੁਸੀਂ ਧਰਮੀ ਠਹਿਰੋਗੇ। ਫਿਰ ਕਲਾਮ 'ਚ ਲਿਖਿਆ ਵਿਵਸਥਾ ਦੀ ਪੋਥੀ ਦੀਆਂ ਗੱਲਾਂ ਨੂੰ ਮੰਨਣਾ ਨਹੀਂ ਆ, ਵੀ ਮੰਨਦਾ ਨਹੀਂ ਹੈਗਾ ਉਹ ਧਰਮੀ ਨਹੀਂ ਠਹਿਰੂਗਾ। ਹੁਣ ਅਸੀਂ ਪੂਰੀ ਗੱਲ ਦਾ ਨਿਚੋੜ ਕੱਢਣ ਦੇ ਲਈ ਜਾ ਰਹੇ ਹਾਂ, ਬਹੁਤ ਧਿਆਨ ਦੇ ਨਾਲ ਸੁਣਨਾ। ਵਚਨ ਕਹਿੰਦਾ ਵਿਸ਼ਵਾਸੀ ਬਣੋ ਪਰ ਅੰਧ ਵਿਸ਼ਵਾਸੀ ਨਹੀਂ। ਔਰ ਸਾਡੇ ਵਿੱਚ ਪੰਜ ਛੇ ਤਰ੍ਹਾਂ ਦਾ ਵਿਸ਼ਵਾਸ ਆ ਔਰ ਉਹ ਵਿਸ਼ਵਾਸ ਅੰਧ ਵਿਸ਼ਵਾਸ ਆ। ਫਸਟਲੀ ਅੰਧ ਵਿਸ਼ਵਾਸ ਕੀ ਆ? ਕਿਸੇ ਤੋਂ ਪ੍ਰੇਅਰ ਕਰਾਵਾਂਗੇ ਉਹਦੀ ਜ਼ਿਆਦਾ ਸੁਣੂਗਾ ਖੁਦਾ, ਮੇਰੀ ਨਹੀਂ। ਹਾਂ, ਉਹ ਇਹ ਬੰਦਿਆਂ ਵਿੱਚ ਵੀ ਚੋਇਸ ਵੀ ਇਹਦੇ ਕੋਲੇ ਘੱਟ ਮਸਾ, ਉਹਦੇ ਕੋਲੇ ਘੱਟ ਮਸਾ, ਉਹਦੀ ਜ਼ਿਆਦਾ ਸੁਣੂਗਾ, ਮੇਰੀ ਨਹੀਂ। ਅੰਧ ਵਿਸ਼ਵਾਸ। ਅੰਧ ਵਿਸ਼ਵਾਸ ਕੀ ਹੈਗਾ ਕਿ ਮੈਂ ਮੰਗ ਤਾਂ ਲਿਆ, ਵੇਖੋ ਪ੍ਰਭੂ ਦੀ, ਪ੍ਰਭੂ ਦਊਗਾ ਕਿ ਨਹੀਂ ਦਊਗਾ। ਅੰਧ ਵਿਸ਼ਵਾਸ। ਅਸੀਂ ਕਹਿੰਦੇ ਹਾਂ ਕਿ ਮੈਂ ਮੰਗ ਲਿਆ, ਮੈਨੂੰ ਵਿਸ਼ਵਾਸ ਤਾਂ ਹੈ ਪ੍ਰਭੂ ਤੇ, ਪਰ ਚਿੰਤਾ ਹੋਈ ਜਾਂਦੀ ਹੈ। ਜੇ ਵਿਸ਼ਵਾਸ ਹੈ ਤਾਂ ਫਿਰ ਚਿੰਤਾ ਕਾਹਦੀ? ਅੰਧ ਵਿਸ਼ਵਾਸ। ਵਿਸ਼ਵਾਸ ਨਾਲ ਅਸੀਂ ਧਰਮੀ ਠਹਿਰਾਂਗੇ, ਪਰ ਜਿਹੜਾ ਸਾਡਾ ਵਿਸ਼ਵਾਸ ਹੈ ਇਹਨੂੰ ਅਸੀਂ ਵਿਸ਼ਵਾਸ ਨਹੀਂ ਅੰਧ ਵਿਸ਼ਵਾਸ ਕਹਿੰਦੇ ਹਾਂ। ਅਰ ਖੁਦਾ ਦੇ ਵਿੱਚ ਅੰਧ ਵਿਸ਼ਵਾਸੀਆਂ ਦਾ ਕੋਈ ਅਧਿਕਾਰ ਨਹੀਂ। ਅੰਧ ਵਿਸ਼ਵਾਸੀ ਨਾ ਜਿਹੜੇ ਲੋਕ, ਉਹ ਪਰਾਈ ਕੌਮ ਹੀ ਅੱਜ ਵੀ, ਅੱਜ ਵੀ ਉਹ ਲੋਕ ਪਰਾਈ ਕੌਮ ਹੀ ਆ ਜਿਨ੍ਹਾਂ ਜਿਹੜੇ ਅੰਧ ਵਿਸ਼ਵਾਸੀ। ਔਰ ਖੁਦਾ ਪਤਾ ਕੀ ਕਹਿੰਦਾ? ਕਹਿੰਦਾ ਉਹਨਾਂ ਲੋਕਾਂ ਤੋਂ ਬਚੋ ਜਿਹੜੇ ਮੇਰੇ ਪਿਤਾ ਦੀਆਂ ਗੱਲਾਂ ਸੁਣਦੇ ਵੀ ਆ, ਉਹਦੀ ਮੇਜ਼ ਤੋਂ ਚੱਕ ਕੇ ਖਾਂਦੇ ਵੀ ਆ ਔਰ ਉਹਦੀਆਂ ਹੀ ਬੁਰਾਈਆਂ ਕਰਦੇ ਆ। ਔਰ ਉਹ ਅਸੀਂ ਲੋਕ ਹੈਗੇ ਆ। ਕਹਿੰਦਾ ਤੁਸੀਂ ਮੇਰੇ ਖੁਦਾ ਦੇ ਨਾਮ ਨੂੰ ਲੈਂਦੇ ਵੀ ਆ, ਮੇਰੇ ਪਿਤਾ ਦੇ, ਮਤਲਬ ਅਸੀਂ ਜਿੱਦਾਂ ਕੱਲ੍ਹ ਦੇ ਵਚਨ 'ਚ ਹੀ ਜਾਣਿਆ ਸੀਗਾ ਨਾ ਪਰਮੇਸ਼ਰ ਦੇ ਬਦਨ ਅਤੇ ਲਹੂ ਦੇ ਬਾਰੇ, ਤਾਂ ਕਹਿੰਦਾ ਉਹ ਮੇਰੇ ਪਰਮੇਸ਼ਰ ਦੀ ਮੇਜ਼ ਤੋਂ ਚੱਕ ਕੇ ਖਾਂਦੇ ਵੀ ਆ ਪਰ ਮੇਰੀਆਂ ਹੀ ਬੁਰਾਈਆਂ ਕਰਦੇ ਆ। ਔਰ ਉਹ ਕਿਸ ਤਰ੍ਹਾਂ ਖੁਦਾ ਦੀਆਂ ਬੁਰਾਈਆਂ ਅਸੀਂ ਬੇਸ਼ੱਕ ਮੂੰਹੋਂ ਨਹੀਂ ਕਰਦੇ, ਪਰ ਅਸੀਂ ਕਿੱਦਾਂ ਕਰਦੇ ਆ? ਅਸੀਂ ਆਪਣੇ ਹੀ ਖੁਦਾ ਦੇ ਵਿੱਚ ਕਹਿ ਦਿੰਦੇ ਕੋਈ ਨਹੀਂ, ਅਗਰ ਸਾਨੂੰ ਕੋਈ ਪੁੱਛੇ ਕਿਵੇਂ ਆ, ਔਖਾ ਹੀ ਆ, ਮਾੜਾ ਹੀ ਆ, ਮਸਾਂ ਹੀ ਗੁਜ਼ਾਰਾ ਹੁੰਦਾ ਭੈਣੇ, ਦਿਨ ਹੀ ਕੱਟੀਦੇ ਆ, ਕਾਹਦੀ ਸੇਵਿੰਗ, ਕਿਹੜੇ ਪੈਸੇ, ਕਿਹੜੇ ਐਸ਼ ਆਰਾਮ। ਕਿਉਂ ਬਈ ਸਾਡੇ ਖੁਦਾ 'ਚ ਅਸੀਂ ਆਨੰਦਿਤ ਨਹੀਂ ਹੈਗੇ? ਅਸੀਂ ਆਪਣੇ ਖੁਦਾ ਦੇ ਨਾਮ ਨੂੰ ਬੇਇੱਜ਼ਤ ਕਰ ਰਹੇ ਹਾਂ ਕਿ ਅਸੀਂ ਖੁਦਾ ਦੇ ਵਿੱਚ ਵੀ ਅਜੇ ਕੱਟ ਹੀ ਰਹੇ ਹਾਂ? ਕਿ ਸਾਨੂੰ ਖੁਦਾ ਦੇ ਵਿੱਚ ਵੀ ਅਜੇ ਆਨੰਦ ਨਹੀਂ ਹੈਗਾ? ਇੱਕ ਵੀਡੀਓ ਸੀਗੀ ਮੈਂ ਕੱਲ੍ਹ ਦੇਖ ਰਹੀ ਸੀਗੀ, ਉਹਦੇ ਵਿੱਚ ਬੜੀ ਅੱਛੀ ਸਪੀਚ ਦਿੱਤੀ ਹੋਈ ਸੀ, ਬੜੀ ਵਧੀਆ। ਕਹਿੰਦੇ be thankful if you have a cloth on your body, if you have food in your plate, ਅਤੇ ਹੋਰ ਬਹੁਤ ਸਾਰੀਆਂ ਗੱਲਾਂ ਬੋਲੀਆਂ ਗਈਆਂ ਸੀ। ਕਿਹਾ ਸੀਗਾ ਕਿ ਅਗਰ ਤੇਰੇ ਤੁਹਾਡੇ ਸਿਰ ਤੇ ਛੱਤ ਆ, ਧੰਨਵਾਦ ਕਰੋ। ਅਗਰ ਤੁਹਾਡੀ ਪਲੇਟ 'ਚ ਖਾਣ ਨੂੰ ਖਾਣਾ ਆ, ਧੰਨਵਾਦ ਕਰੋ। ਅਗਰ ਤੁਸੀਂ ਆਰਾਮ ਦੀ ਨੀਂਦ ਸੌ ਪਾ ਰਹੇ ਆ, ਧੰਨਵਾਦ ਕਰੋ। ਅਗਰ ਤੁਹਾਡਾ ਪਰਿਵਾਰ ਪੂਰਾ ਤੁਹਾਡੇ ਕੋਲ ਆਉਂਦਾ, ਧੰਨਵਾਦ ਕਰੋ। ਅਗਰ ਤੁਸੀਂ ਆਪਣੇ ਪੈਰਾਂ ਤੇ ਚੱਲ ਪਾ ਰਹੇ ਆ ਨਾ, ਧੰਨਵਾਦ ਕਰੋ। ਅਗਰ ਤੁਸੀਂ ਬੋਲ ਪਾ ਰਹੇ ਆ, ਧੰਨਵਾਦ ਕਰੋ। ਤੁਸੀਂ ਦੁਨੀਆ ਨੂੰ ਵੇਖ ਪਾ ਰਹੇ ਆ, ਧੰਨਵਾਦ ਕਰੋ। Many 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 of reasons ਹੈਗੇ ਆ ਸਾਡੇ ਕੋਲੇ ਖੁਦਾ ਦਾ ਧੰਨਵਾਦ ਕਰਨ ਲਈ, because ਸਾਡੇ ਕੋਲੇ ਸਭ ਕੁਝ ਆ। ਜਿਹੜਾ ਦੇਖ ਨਹੀਂ ਸਕਦਾ ਉਹਨੂੰ ਅੱਖਾਂ ਦੀ ਕੀਮਤ ਪਤਾ, ਜਿਹੜੇ ਸਾਲਾਂ ਸਾਲਾਂ ਤੋਂ ਬੈੱਡ ਤੇ ਲੱਗੇ ਪਏ ਨਾ ਉਹਨਾਂ ਨੂੰ ਪਤਾ ਕਿ ਤੁਰਨ ਦੀ ਕੀਮਤ ਕੀ ਹੁੰਦੀ ਹੈ। ਇਸ ਲਈ ਸਾਡੇ ਕੋਲੇ ਧੰਨਵਾਦ ਕਰਨ ਦਾ ਕੋਈ ਮੌਕਾ ਹੀ ਨਹੀਂ ਕਿ ਅਸੀਂ ਖੁਦਾ ਵਿੱਚ ਕੱਟ ਰਹੇ ਹਾਂ।
ਅਸੀਂ ਚੱਲ ਫਿਰ ਰਹੇ ਹਾਂ, ਅਸੀਂ ਦੇਖ ਰਹੇ ਹਾਂ, ਅਸੀਂ ਬੋਲ ਰਹੇ ਹਾਂ, ਅਸੀਂ ਆਨੰਦਿਤ ਹਾਂ, ਅਸੀਂ ਫੈਮਿਲੀ ਦੇ ਵਿੱਚ ਹਾਂ ਆਪਣੇ, ਅਸੀਂ ਅੱਛਾ ਕੰਮ ਕਾਰ ਕਰ ਰਹੇ ਹਾਂ, ਫਿਰ ਵੀ ਮਸੀਹੀ ਲੋਕ ਕਹਿ ਰਹੇ ਆ ਵੀ ਔਖਾ ਹੀ ਆ, ਮਾੜਾ ਹੀ ਆ, ਬਸ ਕੱਟ ਰਹੇ ਆ, ਲੰਘੀ ਜਾ ਰਹੀ ਆ। ਅਸੀਂ ਖੁਦਾ ਦੇ ਨਾਮ ਨੂੰ ਕੀ ਕਹਿ ਰਹੇ ਹਾਂ? ਪਰਮੇਸ਼ਰ ਦੇ ਕਲਾਮ 'ਚ ਲਿਖਿਆ, ਸਦਾ ਆਨੰਦਿਤ ਰਹੋ, ਮਹਿਮਾ ਦੇ ਵਿੱਚ ਰਹੋ, ਖੁਦਾ ਦਾ ਧੰਨਵਾਦ ਕਰਦੇ ਰਹੋ। ਔਰ ਅਸੀਂ ਆਪਣੇ ਖੁਦਾ ਦੇ ਨਾਮ ਨੂੰ ਆਹ ਚੰਦ ਲਾ ਰਹੇ ਹਾਂ ਔਰ ਫਿਰ ਅਸੀਂ ਕਹਿੰਦੇ ਕਿ ਅਸੀਂ ਧਰਮੀ ਹਾਂ। ਧਰਮੀਆਂ ਦੇ ਸ਼ਬਦ ਕੈਸੇ ਹੁੰਦੇ ਆ? ਪੌਲੁਸ ਜਿਹੜਾ ਸੀ ਨਾ, ਉਹਨੇ ਤੇਰਾਂ ਪੱਤਰੀਆਂ ਲਿਖੀਆਂ ਨਵੇਂ ਨਿਯਮ ਦੇ ਵਿੱਚ। ਤੇਰਾਂ ਪੱਤਰੀਆਂ ਪੌਲੁਸ ਦੇ ਵੱਲੋਂ ਲਿਖੀਆਂ ਗਈਆਂ। ਉਹ ਪੌਲੁਸ ਨੇ ਪਤਾ ਕਿੰਨੇ ਕੋੜੇ ਖਾਧੇ? ਮਸੀਹ ਯਿਸੂ ਨੇ, ਆਪਾਂ ਪੜ੍ਹਦੇ ਨਾ, ਉਨਤਾਲੀ ਕੋੜੇ ਖਾਧੇ। ਪੌਲੁਸ ਨੇ ਪੰਜ ਗੁਣਾ ਕੋੜੇ ਖਾਧੇ ਮਸੀਹ ਯਿਸੂ ਨੂੰ, ਮਤਲਬ ਪੰਜ ਵਾਰ ਉਨਤਾਲੀ, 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 ਪੰਜ ਵਾਰ, ਪੰਜ ਵਾਰ ਉਹਨੇ ਪ੍ਰਭੂ ਦੇ, ਮਤਲਬ ਪੰਜ ਗੁਣਾ ਕੋੜੇ ਖਾਧੇ। ਜੇਲ੍ਹ ਵਿੱਚ ਬੈਠਾ ਉਹ ਥੈਸਲੋਨੀਕਿਆ ਦੀ ਪੱਤਰੀ ਲਿਖ ਰਿਹਾ ਔਰ ਉਹਨਾਂ ਨੂੰ ਕੀ ਕਹਿ ਰਿਹਾ? ਸਦਾ ਆਨੰਦਿਤ ਰਹੋ, ਹਰ ਹਾਲ 'ਚ ਧੰਨਵਾਦ ਕਰੋ, ਆਤਮਾ 'ਚ ਸਰਗਰਮ ਰਹੋ। ਇਵਨ ਇਮੇਜਿਨ ਵੀ ਕਰ ਸਕਦੇ ਹਾਂ ਅਸੀਂ ਕਿ ਇੱਕ ਜੇਲ੍ਹ ਵਿੱਚ ਬੈਠਾ ਹੋਇਆ ਬੰਦਾ ਜਿਹਨੇ ਪੰਜ ਗੁਣਾ ਕੋੜੇ ਖਾਧੇ, ਮਸੀਹ ਯਿਸੂ ਦੇ ਉਨਤਾਲੀ ਕੋੜੇ ਪਏ ਔਰ ਉਹਦੀ ਜੋ ਹਾਲਤ ਸੀ ਅਸੀਂ ਕਿੱਦਾਂ ਵੇਖਦੇ ਕੋ ਲਹੂ ਲੁਹਾਨ ਸੀ, ਉਹਦਾ ਮਾਸ ਤੱਕ ਉਹਦੇ ਬਾਡੀ ਤੋਂ ਲਹਿ ਗਿਆ ਸੀ, ਉਹਦੀਆਂ ਹੱਡੀਆਂ ਤੱਕ ਦਿਖਣ ਲੱਗ ਗਈਆਂ ਸੀ। ਔਰ ਕਿਹਾ ਜਾਂਦਾ ਕਿ ਜਦੋਂ ਉਹਨੂੰ ਕਰੂਸ ਤੇ ਟੰਗਿਆ ਗਿਆ, ਉਹ ਉਹਦਾ ਸ਼ਕਲ ਸੀ ਜਿਹੜੀ ਉਹ ਪਹਿਚਾਣ ਨਹੀਂ ਸੀ ਹੋ ਪਾ ਰਹੀ, ਇੰਨੀ ਬੁਰੀ ਉਹਦੀ ਹਾਲਤ, ਉਹਦੇ ਮੂੰਹ ਤੱਕ ਤੋਂ ਮਾਸ ਲਾਹ ਦਿੱਤਾ ਸੀ ਉਨਤਾਲੀ ਕੋੜਿਆਂ ਨੇ। ਔਰ ਪੌਲੁਸ ਨੇ ਉਨਤਾਲੀ ਦੇ ਪੰਜ ਗੁਣਾ ਕੋੜੇ ਖਾਧੇ, ਮਤਲਬ ਇੱਕ ਸੌ ਪਚਾਨਵੇਂ ਕੋੜੇ। ਔਰ ਉਹ ਕੀ ਕਹਿ ਰਿਹਾ? ਸਦਾ ਆਨੰਦਿਤ ਰਹੋ। ਔਰ ਅਸੀਂ ਪੀਜ਼ਾ ਖਾ ਕੇ ਆ ਰਹੇ ਹਾਂ, ਬਰਗਰ ਖਾ ਕੇ ਆ ਰਹੇ ਹਾਂ, ਮਸਤ ਮੂਵੀਆਂ ਦੇਖ ਕੇ ਆ ਰਹੇ ਹਾਂ, ਘਰਾਂ ਵਿੱਚ ਆਰਾਮ ਨਾਲ ਬੈਠੇ ਹਾਂ, ਬ੍ਰਾਂਡਡ ਕਲੋਥਸ ਪਾਏ ਨੇ ਅਸੀਂ, ਅੱਛੇ ਬਿਸਤਰਾਂ ਤੇ ਪਏ ਹਾਂ, ਏਸੀ ਰੂਮ 'ਚ ਪਏ ਹਾਂ ਔਰ ਫੋਨ ਕਰ ਰਹੇ ਹਾਂ ਆਪਣੇ ਦੋਸਤ ਨੂੰ, ਔਖਾ ਹੀ ਆ, ਮਾੜਾ ਹੀ ਆ, ਬਈ ਕੱਟੀ ਜਾਂਦੇ ਹਾਂ, ਬਸ ਲੰਘੀ ਜਾਂਦੀ ਆ, ਕੀ ਕਹਿਣ ਦੀਆਂ ਗੱਲਾਂ, ਕਾਹਦੇ ਰੱਬ ਤੇ ਕਿਹੜਾ ਪਰਮੇਸ਼ਰ, ਅਸੀਂ ਤਾਂ ਜ਼ਿੰਦਗੀ 'ਚ ਸੁੱਖ ਹੀ ਨਹੀਂ ਪਾਇਆ। ਔਰ ਫਿਰ ਅਸੀਂ ਕਹਿੰਦੇ ਹਾਂ ਅਸੀਂ ਧਰਮੀ ਹਾਂ, ਅਸੀਂ ਵਿਸ਼ਵਾਸੀ ਹਾਂ, ਸਾਨੂੰ ਆਜ਼ਾਦੀ, ਅਸੀਂ ਆਪਣੇ ਖੁਦਾ ਦਾ ਨਾਮ ਆਜ਼ਾਦੀ ਨਾਲ ਲੈ ਰਹੇ ਹਾਂ, ਮਜ਼ੇ ਨਾਲ ਚਰਚ ਜਾਂਦੇ ਹਾਂ, ਆਰਾਮ ਨਾਲ ਉੱਥੋਂ ਸ਼ਾਂਤੀ ਨਾਲ ਵਚਨ ਸੁਣ ਕੇ ਆ ਜਾਂਦੇ, ਘਰੇ ਬੈਠਿਆਂ ਸਾਨੂੰ ਵਚਨ ਮਿਲੀ ਜਾ ਰਿਹਾ ਖੁਦਾ ਦਾ। ਔਰ ਜਦ ਕੋਈ ਸਾਨੂੰ ਪੁੱਛ ਲੇ ਤਾਂ ਔਖਾ ਹੀ ਆ, ਮਾੜਾ ਹੀ ਆ। ਕੀ ਐਸੇ ਵਿਸ਼ਵਾਸ ਨਾਲ ਅਸੀਂ ਧਰਮੀ ਠਹਿਰ ਸਕਦੇ ਹਾਂ? ਕੀ ਸਾਡਾ ਖੁਦ ਦਾ ਦਿਲ ਕਰਦਾ ਆਪਣੇ ਆਪ ਨੂੰ ਧਰਮੀ ਕਹਿਣ ਨੂੰ, ਅਗਰ ਸਾਡੇ ਸ਼ਬਦ ਐਸੇ ਹੈਗੇ ਨੇ ਤਾਂ? ਕਹਿੰਦਾ ਤੁਸੀਂ ਵਿਵਸਥਾ ਦੇ ਕੰਮ ਪੜ੍ਹਦੇ ਆ ਪਰ ਉਹਨਾਂ ਨੂੰ ਮੰਨਦੇ ਨਹੀਂ। ਹੁਣ ਅਸੀਂ ਪੜ੍ਹਿਆ, ਸਭ ਨੇ ਕਲਾਮ 'ਚ ਲਿਖਿਆ ਹਰ ਹਾਲ 'ਚ ਆਨੰਦਿਤ ਰਹੋ। ਕੌਣ ਕਹਿੰਦਾ ਥੈਸਲੋਨੀਕਿਆ ਦੀ ਪੱਤਰੀ 'ਚ ਅਸੀਂ ਨਹੀਂ ਪੜ੍ਹਿਆ? ਸਦਾ ਆਨੰਦਿਤ ਰਹੋ, ਹਰ ਵੇਲੇ ਦੁਆ ਕਰੋ, ਹਮੇਸ਼ਾ ਮਹਿਮਾ ਕਰੋ, ਖੁਦਾ 'ਚ ਮਗਨ ਰਹੋ, ਸਰਗਰਮ ਰਹੋ ਆਤਮਾ 'ਚ। ਇਹ ਸ਼ਬਦ ਸਭ ਨੇ ਪੜ੍ਹੇ ਨੇ, ਨਹੀਂ ਪੜ੍ਹੇ ਤਾਂ ਤੁਸੀਂ ਹੁਣ ਸੁਣ ਲਿਆ। ਹੁਣ ਸੁਣਨ ਤੋਂ ਬਾਅਦ ਵੀ ਕਵੇ ਕੋਈ ਕੱਲ੍ਹ ਨੂੰ ਮੈਂ ਮੈਂ ਖੁਦਾ 'ਚ ਬੜਾ ਮਸਤ ਆਨੰਦਿਤ ਹਾਂ, ਆਹ ਗੱਲ ਕਹਿਣ ਲੱਗੇ ਸਾਡਾ ਮੂੰਹ ਹੀ ਦੁਖਣ ਲੱਗ ਜਾਂਦਾ। ਤੇ ਜਦੋਂ ਕੋਈ ਸਾਨੂੰ ਪੁੱਛੇ ਸਾਡੇ ਘਰ ਦੇ ਹਾਲਾਤ, ਤੇ ਇੱਕ ਘੰਟਾ ਅਸੀਂ ਮੈਂ ਕਹਿੰਦੀ ਬਿਨਾਂ ਰੁਕੇ ਸਪੀਚ ਦੇ ਦਾਂਗੇ ਵੀ ਸਾਡੇ ਘਰ 'ਚ ਕੀ ਕੀ ਦੁੱਖ ਪ੍ਰੋਬਲਮ ਨੇ। ਤੇ ਜੇ ਕੋਈ ਸਾਹ ਚੰਗੀ ਗੱਲ ਪੁੱਛੇ, ਪਰਮੇਸ਼ਰ ਚੰਗਾ ਕੀ ਕਰਦਾ? ਕੁਛ ਵੀ ਨਹੀਂ, ਹਜੇ ਤਾਂ ਪਤਾ ਨਹੀਂ, ਹਜੇ ਤਾਂ ਕੋਈ ਗਵਾਹੀ ਨਹੀਂ, ਜਦੋਂ ਹੋਊਗੀ ਉਦੋਂ ਦੇਖਾਂਗੇ।
ਕੀ ਸਾਡੇ ਲਈ ਆਹ ਗਵਾਹੀ ਨਹੀਂ ਹੈਗੀ ਵੀ ਅਸੀਂ ਤੁਰੇ ਫਿਰਦੇ ਹਾਂ? ਹੁਣ ਵਿਸ਼ਵਾਸ ਦੀ ਗੱਲ ਕਰ ਰਹੇ ਹਾਂ ਅਸੀਂ, ਕਿ ਇਹਨੂੰ ਅਸੀਂ ਵਿਸ਼ਵਾਸ ਕਹਿ ਸਕਦੇ ਹਾਂ? ਪਰਮੇਸ਼ਰ ਕਹਿੰਦਾ, ਮੈਂ ਜਿਹੜਾ ਪੰਛੀਆਂ ਨੂੰ ਖਾਣ ਨੂੰ ਦਿੰਦਾ, ਜੰਗਲੀ ਜੜੀ ਬੂਟੀ ਜਿਹੜੀ ਕੱਲ੍ਹ ਫੁੱਕੀ ਜਾਊਗੀ, ਮੈਂ ਉਹਨੂੰ ਵੀ ਰੰਗ ਦਿੰਦਾ, ਉਹਨੂੰ ਵੀ ਫੁੱਲ ਪੱਤੇ ਦਿੰਦਾ। ਉਹ ਝਾੜੀਆਂ ਜਿਹੜੀਆਂ ਅਸੀਂ ਫਾਲਤੂ ਦਾ ਘਾਹ ਅਸੀਂ ਵੇਖਿਆ ਹੋਏਗਾ ਕਈ ਵਾਰੀ ਰੋਡ ਦੇ ਉੱਤੇ ਜਾਂ ਫਿਰ ਕਈ ਵਾਰੀ ਕਿਸੇ ਖੇਤ ਦੇ ਉੱਤੇ, ਕਿਸੇ ਬਗੀਚੇ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਘਾਹ ਬੂਟੇ ਉੱਗਰੇ ਹੁੰਦੇ ਔਰ ਹਰ ਇੱਕ ਦਾ ਆਕਾਰ, ਕਿਸੇ ਦੇ ਫੁੱਲ, ਕਿਸੇ ਦੇ ਪੱਤੇ ਅਲੱਗ-ਅਲੱਗ ਹੁੰਦੇ ਆ, ਜਿਹੜੇ ਸਾਡੇ ਸਾਡੇ ਲਈ ਯੂਜ਼ਲੈਸ ਆ, ਸਾਡੇ ਲਈ ਉਹਦੀ ਕੋਈ ਯੂਜ਼ ਤੇ ਕੀਮਤ ਨਹੀਂ ਹੈਗੀ, ਪਰ ਖੁਦਾ ਫਿਰ ਵੀ ਉਹਨਾਂ ਨੂੰ ਸ਼ੇਪ, ਆਕਾਰ ਔਰ ਉਹਦੇ ਨਾਲ ਨਾਲ ਕਲਰ ਔਰ ਕਿੰਨਾ ਸੋਹਣਾ ਸਭ ਦਿੰਦਾ। ਔਰ ਸਾਨੂੰ ਇਹ ਲੱਗਦਾ ਕਿ ਸਾਨੂੰ ਹੀ ਨਹੀਂ ਬਸ ਪਰਮੇਸ਼ਰ ਦਿੰਦਾ, ਖੁਦਾ ਨੇ ਆਸੇ-ਪਾਸੇ ਹੀ ਕਲਾਕਾਰੀਆਂ ਕਰਨ 'ਚ ਟਾਈਮ ਲਾਤਾ, ਸਾਡੇ ਵੱਲ ਤਾਂ ਵੇਖਿਆ ਹੀ ਨਹੀਂ। ਔਰ ਇਹ ਅਸੀਂ ਆਹ ਗੱਲਾਂ ਕਰਕੇ ਕਹਿੰਦੇ ਹਾਂ ਅਸੀਂ ਧਰਮੀ ਹਾਂ। ਹਰ ਇੱਕ ਦੀ ਪੁਕਾਰ ਹੈਗੀ ਵੀ ਅਸੀਂ ਧਰਮੀ ਠਹਿਰੀਏ, ਪਰ ਧਰਮੀ ਅਸੀਂ ਗੱਲਾਂ ਨਾਲ ਨਹੀਂ ਠਹਿਰ ਸਕਦੇ, ਕੰਮਾਂ ਨਾਲ ਵੀ ਨਹੀਂ ਠਹਿਰ ਸਕਦੇ, ਇਕੱਲੇ ਵਿਸ਼ਵਾਸ ਨਾਲ ਨਹੀਂ ਠਹਿਰ ਸਕਦੇ। ਪੂਰੇ ਨੂੰ ਬਣਾ ਕੇ ਕਰਾਂਗੇ ਅਸੀਂ, ਪੂਰੇ ਮਿਕਸ ਕਰਕੇ ਹਰ ਇੱਕ ਚੀਜ਼ ਦਾ ਬਰਾਬਰ ਕੁਆਂਟਿਟੀ ਦੇ ਵਿੱਚ ਮਿਕਸਚਰ ਬਣਾ ਕੇ ਅੱਛੇ ਤਰੀਕੇ ਨਾਲ ਰਾੜ ਪਕਾ ਕੇ ਫਿਰ ਫਿਰ ਅਸੀਂ ਬਣਾਂਗੇ ਧਰਮੀ। ਧਰਮੀ ਦੀ ਜ਼ਿੰਦਗੀ 'ਚ ਦੁੱਖ ਵੀ ਹੋਊਗਾ, ਮੁਸੀਬਤਾਂ ਵੀ ਹੋਣਗੀਆਂ, ਚੈਲੰਜਸ ਵੀ ਹੋਣਗੇ, ਪ੍ਰੀਖਿਆਵਾਂ ਤੇ ਪ੍ਰੀਖਿਆਵਾਂ ਹੋਣਗੀਆਂ, ਠੋਕਰ ਤੇ ਠੋਕਰ ਹੋਵੇਗੀ, ਖੱਡੇ ਤੇ ਖੱਡੇ ਹੋਣਗੇ, ਫਾਂਦੀਆਂ ਫਾਹੀਆਂ ਛੁਪੀਆਂ ਪਈਆਂ ਹੋਣਗੀਆਂ। ਪਰ ਅਸਲੀ ਧਰਮੀ ਉਹੀ ਆ ਜਿਹੜਾ ਉਹਨਾਂ ਹਾਲਾਤਾਂ 'ਚ ਵੀ ਕਹਿ ਸਕੇ ਕਿ ਆਨੰਦਿਤ ਰਹੋ, ਮੈਂ ਆਨੰਦਿਤ ਹਾਂ। ਹਾਲੇਲੂਇਆ। ਧਰਮੀ ਸਿਰਫ ਇਸ ਗੱਲ ਨਾਲ ਨਹੀਂ ਹੁੰਦਾ ਵੀ ਮੈਂ ਸੰਡੇ ਦੀ ਚਰਚ ਕੋਈ ਮਿਸ ਨਹੀਂ ਕੀਤੀ, ਮੈਂ ਕਦੇ ਕੋਈ ਫਾਸਟ ਮਿਸ ਨਹੀਂ ਕੀਤਾ। ਧਾਰਮਿਕਤਾ ਦੀ ਪਹਿਚਾਣ ਉਦੋਂ ਹੁੰਦੀ ਆ ਜਦੋਂ ਸਾਡੇ ਸਾਹਮਣੇ ਕੜਾਹ ਦਾ ਲੰਗਰ ਲੱਗਾ ਹੋਵੇ ਤੇ ਬੜੀ ਸੋਹਣੀ ਮਹਿਕ ਆਉਂਦੀ ਹੋਵੇ ਤੇ ਉੱਥੇ ਲੱਗੀ ਹੋਵੇ ਧੂਫ ਤੇ ਵੱਡੀ ਸਾਰੀ ਫੋਟੋ, ਤੇ ਸਾਡਾ ਦਿਲ ਲਲਚਾਉਣ ਦੇ ਬਜਾਏ ਉੱਥੋਂ ਇਹ ਕਵੇ ਕਿ ਮੇਰਾ ਖੁਦਾ ਮੈਨੂੰ ਇਹ ਖਾਣ ਦੀ ਆਗਿਆ ਨਹੀਂ ਦਿੰਦਾ। ਹਾਲੇਲੂਇਆ। ਪ੍ਰੀਖਿਆ ਪ੍ਰੀਖਿਆ ਦੇ ਵੇਲੇ ਧਾਰਮਿਕਤਾ ਦੀ ਪਰਖ ਹੁੰਦੀ ਆ। ਜ਼ਰੂਰੀ ਨਹੀਂ ਹੈ, ਜਸਟ ਐਗਜ਼ਾਮਪਲ ਦੇ ਤੌਰ ਤੇ ਕਹਿ ਰਹੇ ਹਾਂ ਕਿ ਵੀ ਐਸੀ ਪ੍ਰੀਖਿਆ ਹੁੰਦੀ ਸਾਡੀ ਜ਼ਿੰਦਗੀ 'ਚ। ਧੰਨ ਉਹ ਮਨੁੱਖ ਆ ਤੇ ਧਰਮੀ ਉਹ ਮਨੁੱਖ ਮਨੁੱਖ ਆ ਜਿਹੜੇ ਥੋੜ੍ਹੀ ਜਿਹੀ ਚੀਜ਼ ਪਿੱਛੇ ਖੁਦਾ ਨੂੰ ਨਾ ਛੱਡ ਦੇਵੇ। ਬੜਿਆਂ ਨੇ ਧਾਗਿਆਂ ਪਿੱਛੇ ਖੁਦਾ ਛੱਡਿਆ ਆ, ਬੜਿਆਂ ਨੇ ਕੌਲੀਆਂ ਪਿੱਛੇ ਖੁਦਾ ਛੱਡਤਾ, ਬੜਿਆਂ ਨੇ ਕੇਲਿਆਂ ਪਿੱਛੇ ਖੁਦਾ ਛੱਡ ਦਿੱਤਾ, ਬੜਿਆਂ ਨੇ ਉਹ ਪੰਜਾਹ ਰੁਪਏ ਦੀ ਛਬੀਲ ਨਹੀਂ ਇੱਕ ਬੋਤਲ ਮਿਲ ਜਾਂਦੀ ਉਹ ਰੋਜ਼ ਦੀ ਜਿਹੜੀ, ਅਸੀਂ ਉਹਦੇ ਪਿੱਛੇ ਖੁਦਾ ਛੱਡ ਦਿੱਤਾ। ਅਸੀਂ ਆਪਣੇ ਖੁਦਾ ਨੂੰ ਖਾਣੇ ਪੀਣੇ ਪਿੱਛੇ ਹੀ ਛੱਡ ਦਿੱਤਾ। ਧੰਨ ਸੀ ਉਹ ਲੋਕ ਜਿਹੜੇ ਇੱਕ ਸੌ ਪਚਾਨਵੇਂ ਕੋੜੇ ਖਾ ਕੇ ਵੀ ਕਹਿ ਰਹੇ ਸੀ ਕਿ ਮੈਂ ਖੁਦਾ 'ਚ ਆਨੰਦਿਤ ਹਾਂ, ਔਰ ਅਸੀਂ ਕਹਿੰਦੇ ਹਾਂ ਵੀ ਫਿਰ ਪ੍ਰਭੂ ਕਾਹਦਾ ਫਾਇਦਾ ਇਹ ਲੰਗਰ ਸਾਡੇ ਲਈ ਲੱਗੇ ਜੇ ਅਸੀਂ ਖਾ ਨਹੀਂ ਸਕੇ। ਤਾਂ ਗੱਲ ਖਾਣੇ ਦੀ ਵੀ ਨਹੀਂ ਹੁੰਦੀ, ਗੱਲ ਕਿਸੇ ਰੀਤੀ ਰਸਮ ਦੀ ਨਹੀਂ ਹੁੰਦੀ, ਗੱਲ ਵਿਸ਼ਵਾਸ ਦੀ ਹੁੰਦੀ ਆ। ਸਾਰੀ ਗੱਲ ਵਿਸ਼ਵਾਸ ਤੇ ਆ, ਧਾਰਮਿਕਤਾ ਵਿਸ਼ਵਾਸ ਤੇ ਆ। ਅਗਰ ਦੇਖੋ ਕਲਾਮ 'ਚ ਇਹ ਵੀ ਲਿਖਿਆ, ਕਹਿੰਦਾ ਮਨੁੱਖ ਖਾਣ ਪੀਣ ਨਾਲ ਅਸ਼ੁੱਧ ਨਹੀਂ ਹੁੰਦਾ।
ਕਲਾਮ 'ਚ ਇਹ ਵੀ ਲਿਖਿਆ ਕਿ ਜੋ ਕੋਈ ਧੰਨਵਾਦ ਨਾ ਕਬੂਲ ਕਰੇ, ਉਹ ਉਹ ਪਰਮੇਸ਼ਰ ਦੇ ਨਾਮ ਦੇ ਵਿੱਚ ਧੰਨਵਾਦ ਨਾ ਕਬੂਲ ਕਰੇ, ਉਹ ਭ੍ਰਿਸ਼ਟ ਨਹੀਂ ਕਰਦਾ। ਕਲਾਮ 'ਚ ਲਿਖਿਆ ਖਾਣਾ ਪੀਣਾ ਜੋ ਤੁਸੀਂ ਖਾਂਦੇ ਹੋ ਤੁਹਾਨੂੰ ਭ੍ਰਿਸ਼ਟ ਨਹੀਂ ਕਰਦਾ, ਜੋ ਤੁਹਾਡੇ ਜੋ ਅੰਦਰੋਂ ਨਿਕਲਦਾ ਉਹ ਤੁਹਾਨੂੰ ਭ੍ਰਿਸ਼ਟ ਕਰਦਾ। ਮਤਲਬ ਜਸਟ ਐਗਜ਼ਾਮਪਲ ਦੇ ਤੌਰ ਤੇ ਕਹਿ ਰਹੀ ਹਾਂ ਕਿ ਸਾਡਾ ਵਿਵੇਕ ਐਸਾ ਹੋਵੇ ਕਿ ਸਾਨੂੰ ਖੁਦਾ ਤੋਂ ਬਿਨਾਂ ਕੋਈ ਚੀਜ਼ ਕੀਮਤੀ ਨਾ ਲੱਗੇ। ਅਸੀਂ ਬੇਸ਼ੱਕ ਖਾਣ ਖਾ ਵੀ ਰਹੇ ਹਾਂ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਕਲਾਮ 'ਚ ਲਿਖਿਆ ਜੇ ਤੂੰ ਖਾ ਵੀ ਰਿਹਾ ਆ ਤੈਨੂੰ ਕੋਈ ਨੁਕਸਾਨ ਨਹੀਂ ਹੈਗਾ, ਤੂੰ ਨਹੀਂ ਵੀ ਖਾ ਰਿਹਾ ਤੈਨੂੰ ਤਾਂ ਵੀ ਕੋਈ ਨੁਕਸਾਨ ਨਹੀਂ ਹੈਗਾ। ਜਸਟ ਗੱਲ ਹੋ ਰਹੀ ਆ ਖੁਦਾ ਦੇ ਲਈ ਖੜਨ ਦੀ ਕਿ ਹਾਂ ਮੇਰੇ ਪਰਮੇਸ਼ਰ ਦੇ ਵਿੱਚ ਮੇਰੀ ਮਜ਼ਬੂਤੀ ਕੀ ਆ, ਮੇਰੀ ਡੈਸਟੀਨੇਸ਼ਨ ਕੀ ਆ, ਮੇਰਾ ਡਿਜ਼ਾਇਰ ਕੀ ਆ, ਮੈਂ ਪਰਮੇਸ਼ਰ ਲਈ ਕੀ ਕਰ ਸਕਦਾ, ਮੇਰੇ ਕਲਾਮ ਦੇ ਵਿੱਚ ਕੀ ਲਿਖਿਆ ਔਰ ਕੀ ਮੈਂ ਉਹਨੂੰ ਫੋਲੋ ਕਰ ਸਕਦਾ ਆ। ਜੋ ਜੋ ਗੱਲਾਂ ਵਚਨ 'ਚ ਲਿਖੀਆਂ ਨੇ, ਅਗਰ ਅਸੀਂ ਉਹਨੂੰ ਪੜ੍ਹ ਰਹੇ ਹਾਂ, ਸੁਣ ਰਹੇ ਹਾਂ, ਪਰ ਉਹਨੂੰ ਆਪਣੀ ਜ਼ਿੰਦਗੀ 'ਚ ਅਪਲਾਈ ਨਹੀਂ ਕਰ ਰਹੇ, ਅਸੀਂ ਧਰਮੀ ਨਹੀਂ ਹਾਂ। ਫਿਰ ਅਸੀਂ ਵਿਸ਼ਵਾਸ ਦੇ ਦੁਆਰਾ, ਕਲਾਮ 'ਚ ਲਿਖਿਆ ਅਬਰਾਹਮ ਵਿਸ਼ਵਾਸ ਦੇ ਦੁਆਰਾ ਧਰਮੀ ਠਹਿਰਿਆ ਸੀ। ਅਬਰਾਹਮ ਨੇ ਕੀ ਕੀਤਾ ਸੀਗਾ? ਅਬਰਾਹਮ ਨੂੰ ਉਹਨੂੰ ਕਹਿੰਦਾ ਸੀ ਵੀ ਜਾ ਤੂੰ ਆਪਣਾ ਪੁੱਤਰ ਮੇਰੇ ਲਈ ਕੁਰਬਾਨ ਕਰ ਦੇ ਔਰ ਮੈਂ ਵੀ ਤੈਨੂੰ ਕਹਿਣਾ ਬਸ। ਫਸਟ ਆਫ ਆਲ ਪਰਮੇਸ਼ਰ ਨੇ ਕਿਹਾ ਸੀਗਾ ਕਿ ਤੇਰੀ ਸੰਤਾਨ ਆਕਾਸ਼ ਦੇ ਤਾਰਿਆਂ ਦੀ ਵਰਗੀ ਔਰ ਰੇਤ ਵਰਗੀ ਹੋਊਗੀ, ਔਰ ਇੱਕ ਹੀ ਉਹਦੇ ਪੁੱਤਰ ਹੋਇਆ, ਉਹ ਵੀ ਬਜ਼ੁਰਗ ਅਵਸਥਾ ਦੇ ਵਿੱਚ, ਔਰ ਫਿਰ ਉਹ ਕਹਿਣ ਲੱਗਾ ਵੀ ਉਹ ਵੀ ਉਹਨੂੰ ਵੀ ਕੁਰਬਾਨ ਕਰ ਦੇ। ਪਰ ਅਬਰਾਹਮ ਨੂੰ ਇਸ ਗੱਲ ਦਾ ਵਿਸ਼ਵਾਸ ਸੀ ਕਿ ਮੇਰੇ ਖੁਦਾ ਨੇ ਮੈਨੂੰ ਕਿਹਾ ਕਿ ਤੇਰੀ ਅੰਸ਼ ਜਿਹੜੀ ਆ ਉਹ ਆਕਾਸ਼ ਦੇ ਤਾਰਿਆਂ ਵਰਗੀ ਹੋਊਗੀ, ਇੰਨੀ ਜ਼ਿਆਦਾ ਹੋਊਗੀ, ਫਿਰ ਮੈਂ ਇਹਨੂੰ ਕੁਰਬਾਨ ਕਰ ਵੀ ਦੇਵਾਂ ਤਾਂ ਵੀ ਕੋਈ ਗੱਲ ਨਹੀਂ, ਜੇ ਮੇਰੇ ਖੁਦਾ ਨੇ ਕਿਹਾ ਉਹ ਮੇਰੇ ਲਈ ਹੋਊਗਾ ਜ਼ਰੂਰ। ਹੁਣ ਸਪੋਜ਼ ਕਰੋ ਐਸਾ ਹੋਵੇ, ਸਾਨੂੰ ਕਿਸੇ ਨੇ ਕਿਹਾ ਹੋਵੇ ਵੀ ਮੈਂ ਤੁਹਾਡੀ ਪ੍ਰੋਫੈਸੀ ਕਰਦਾ, ਤੁਹਾਨੂੰ ਗੱਡੀ ਮਿਲਣ ਵਾਲੀ ਆ, ਅਸੀਂ ਬੜੇ ਤਰਸ ਤਰਸ ਕੇ ਗੱਡੀ ਲਈ ਹੋਵੇ, ਇੱਕ ਵੇਲਾ ਆ ਜਾਵੇ ਜਦ ਸਾਨੂੰ ਉਹੀ ਗੱਡੀ ਵੇਚਣੀ ਪੈ ਜਾਏ, ਅਸੀਂ ਪਤਾ ਕੀ ਕਵਾਂਗੇ? ਇਸ ਤੋਂ ਚੰਗਾ ਤਾਂ ਰੱਬ ਦਿੰਦਾ ਹੀ ਨਾ, ਦੇ ਕੇ ਸਾਤੋਂ ਫੇਰ ਖੋਹ ਲਈ, ਮਸਾਂ ਤਾਂ ਅਸੀਂ ਲਈ ਸੀ, ਸਾਡੀ ਤਾਂ ਆਸ਼ੀਸ਼ ਗਵਾ ਲਈ, ਖੋਹ ਲਈ ਗਈ, ਛੀਨ ਲਈ ਗਈ, ਸ਼ੈਤਾਨ ਨੇ ਅਟੈਕ ਕਰਤਾ, ਇਹ ਉਹ ਕਰ ਦਿੱਤਾ। ਹੋ ਸਕਦਾ ਅਬਰਾਹਮ ਦੀ ਤਰ੍ਹਾਂ ਸਾਡੀ ਪ੍ਰੀਖਿਆ ਹੋਵੇ, ਹੋ ਸਕਦਾ ਪਰਮੇਸ਼ਰ ਨੇ ਸਾਨੂੰ ਉਸ ਤੋਂ ਵੱਡੀ ਗੱਡੀ ਦੇਣੀ ਹੋਵੇ ਬਾਅਦ 'ਚ, ਕੁਛ ਵੀ ਹੋ ਸਕਦਾ ਨਾ, ਪਰ ਅਸੀਂ ਉਹ ਹੋ ਸਕਦਾ ਵੱਲ ਨਹੀਂ ਜਾਂਦੇ। ਅਸੀਂ ਇਹ ਨਹੀਂ ਜਾਂਦੇ ਪਰਮੇਸ਼ਰ ਕਹਿੰਦਾ ਜਿਹੜਾ ਦਰਵਾਜ਼ਾ ਮੈਂ ਇੱਕ ਵਾਰੀ ਖੋਲ੍ਹਤਾ ਉਹਨੂੰ ਕੋਈ ਬੰਦ ਨਹੀਂ ਕਰ ਸਕਦਾ। ਅਸੀਂ ਔਨ the spot ਜੋ ਹੋ ਰਿਹਾ ਸੀ ਉਹਦੇ ਤੇ ਅਟੈਕ ਕਰਦੇ ਹਾਂ ਵੀ ਬਸ ਹਾਂ ਹੁਣ ਜੋ ਹੋ ਗਿਆ ਇਹੀ ਸੱਚ ਆ, ਅੱਗੇ ਦਾ ਕਿਹਨੇ ਵੇਖਿਆ। ਅਯੂਬ ਦੀ ਥਾਂ ਤੇ ਅਸੀਂ ਹੁੰਦੇ ਨਾ ਤਾਂ ਹੀ ਨਾਲ ਹੀ ਗਲਾ ਘੁੱਟ ਕੇ ਮਰ ਜਾਣਾ ਸੀ, ਕਹਿਣਾ ਛੱਡ ਪਰਾਂ ਕੌਣ ਜੀਊਗਾ ਹੁਣ। ਅਬਰਾਹਮ ਨੇ ਆਪਣੇ ਪੁੱਤਰ ਨੂੰ ਲੈ ਕੇ ਤੁਰ ਪਿਆ, ਅਸੀਂ ਕਹਿਣਾ ਸੀ ਕੋਈ ਗੱਲ ਨਹੀਂ ਪ੍ਰਭੂ, ਅਸੀਂ ਨਹੀਂ ਕਰ ਸਕਦੇ। ਧਾਰਮਿਕਤਾ ਨੂੰ ਬਣਾਉਣ ਦੇ ਲਈ ਵਿਸ਼ਵਾਸ, ਪ੍ਰੀਖਿਆ, ਦੁੱਖ, ਮੁਸੀਬਤ, ਧੰਨਵਾਦ, ਹਰ ਇੱਕ ਚੀਜ਼ ਦਾ ਬੈਲੈਂਸ ਬਣਾ ਕੇ ਰੱਖਣਾ ਪਊਗਾ। ਸਭ ਤੋਂ ਪਹਿਲਾਂ ਵਿਸ਼ਵਾਸ ਹੀ, ਵਿਸ਼ਵਾਸ ਦੇ ਦੁਆਰਾ ਅਸੀਂ ਧਰਮੀ ਠਹਿਰ ਸਕਦੇ ਹਾਂ ਅਗਰ ਸਾਡਾ ਵਿਸ਼ਵਾਸ ਵਿਸ਼ਵਾਸ ਹੀ ਆ, ਅੰਧ ਵਿਸ਼ਵਾਸ ਨਹੀਂ।
ਖੁਦਾ ਦਾ ਮਸਾ ਹਰ ਇੱਕ ਤੇ ਹੁੰਦਾ ਹੁੰਦਾ ਆ, ਜਿਹਦੇ ਤੇ ਨਹੀਂ ਵੀ ਹੈਗਾ ਨਾ, ਉਹ ਵੀ ਬੰਦਾ ਯਿਸੂ ਦੇ ਨਾਮ ਤੇ ਪ੍ਰਾਰਥਨਾ ਕਰਦੇ ਕੰਮ ਹੋਊਗਾ। ਮੈਂ ਇਹ ਨਹੀਂ ਕਹਿ ਰਹੀ ਕਿ ਕੋਈ ਪਾਸਟਰ ਹਾਂ ਵੀ ਅਭਿਸ਼ੇਕ ਉਹਦੇ ਤੋਂ ਵੱਡਾ, ਉਹਦੇ ਤੇ ਛੋਟਾ, ਇਹ ਚੀਜ਼ਾਂ ਇਹ ਚੀਜ਼ਾਂ ਮਾਇਨੇ ਨਹੀਂ ਰੱਖਦੀਆਂ। ਮਾਇਨੇ ਰੱਖਦਾ ਤੁਹਾਡਾ ਵਿਸ਼ਵਾਸ। ਬਹੁਤ ਸਾਰੇ ਐਸੇ ਭੈਣ ਭਾਈ ਹੈਗੇ ਆ, ਮੈਂ ਕਿਸੇ ਦਾ ਨਾਮ ਨਹੀਂ ਲੈਣਾ ਚਾਹਾਂਗੀ, ਮਤਲਬ ਫੇਮਸ ਚਰਚਸ ਜਿਨ੍ਹਾਂ ਨੂੰ ਤੁਸੀਂ ਅੱਜ ਆਪਣੇ ਟੌਪ ਤੇ ਦੇਖੋਗੇ, ਉਹਨਾਂ ਚਰਚਸ ਤੋਂ ਲੇ ਹੈਂਡ ਕਰਾਉਣ ਤੋਂ ਬਾਅਦ ਵੀ ਕਾਲ ਕਰ ਰਹੇ ਆ ਵੀ ਸਾਡਾ ਮਸਲਾ ਹੱਲ ਨਹੀਂ ਹੋਇਆ, ਅਸੀਂ ਤਾਂ ਉਹ ਤੋਂ ਵੀ ਲੇ ਹੈਂਡ ਕਰਾ ਕੇ ਆ ਗਏ ਆ। ਕੰਮ ਇਹ ਨਹੀਂ ਸੀਗਾ ਵੀ ਉਸ ਬੰਦੇ ਕੋਲੇ ਕੁਝ ਨਹੀਂ ਹੈਗਾ, ਗੱਲ ਇਹ ਹੈਗੀ ਕਿ ਤੁਹਾਡਾ ਵਿਸ਼ਵਾਸ ਹੀ ਥੋੜ੍ਹਾ ਆ। ਅਗਰ ਇੱਕ ਪਰਸਨ ਦੋ ਹਜ਼ਾਰ ਬੰਦਾ ਲੇ ਹੈਂਡ ਕਰਾ ਰਿਹਾ, ਉਹਦੇ ਵਿੱਚੋਂ ਪੰਜ ਸੌ ਬੰਦਾ ਗਵਾਹੀ ਦੇ ਰਿਹਾ, ਇਹਦਾ ਮਤਲਬ ਇਹ ਥੋੜ੍ਹੀ ਹੈ ਕਿ ਜਿਹੜੇ ਬਾਕੀ ਪੰਜ ਸੌ ਸੀਗਾ ਉਹਦੇ ਤੇ ਪਾਸਟਰ ਨੇ ਵਧੀਆ ਪ੍ਰੇਅਰ ਨਹੀਂ ਕੀਤੀ ਜਾਂ ਉਹਦੇ ਵੇਲੇ ਉਹਦਾ ਮਸਾ ਖਤਮ ਹੋ ਗਿਆ ਸੀਗਾ। ਮਸਾ ਵਾਲੇ ਬੰਦੇ ਕੋਲ ਇੱਕੋ ਜਿੰਨਾ ਮਸਾ ਆ, ਦੁਆ ਕਰਨ ਵਾਲੇ ਨੇ ਇੱਕੋ ਜਿਹੀ ਦੁਆ ਕਰਨੀ ਆ। ਉੱਤਰ ਕਿਹਨੂੰ ਮਿਲਣਾ? ਵਿਸ਼ਵਾਸ ਦੇ ਸਿਰ ਤੇ। ਹੁਣ ਆਪਣਾ ਵਿਸ਼ਵਾਸ ਕਿਸੇ ਮਨੁੱਖ ਤੇ ਨਾ ਬਣਾਓ। ਨੋ ਡਾਊਟ ਖੁਦਾ ਨੇ ਆਪਣੇ ਦਾਸ ਖੜ੍ਹੇ ਕੀਤੇ ਨੇ, ਦਾਸੀਆਂ ਖੜ੍ਹੀਆਂ ਕੀਤੀਆਂ, ਆਪਣੇ ਬੱਚੇ ਖੜ੍ਹੇ ਕੀਤੇ ਨੇ ਕਿ ਜਾਓ ਅਤੇ ਮੇਰੇ ਲੋਕਾਂ ਦੀ ਸੇਵਾ ਕਰੋ, ਰੋਗੀਆਂ ਨੂੰ ਚੰਗਿਆਂ ਕਰੋ, ਸ਼ੁੱਧ ਕਰੋ, ਆਜ਼ਾਦ ਕਰੋ। ਮੇਰਾ ਕਹਿਣ ਦਾ ਮਕਸਦ ਇਹ ਵੀ ਨਹੀਂ ਹੈਗਾ ਵੀ ਹਾਂ ਅਸੀਂ ਖੁਦ ਪ੍ਰੇਅਰ ਟਾਵਰ ਸ਼ੁਰੂ ਕਰਕੇ ਅਸੀਂ ਕਹੀਏ ਵੀ ਪ੍ਰੇਅਰ ਨੰਬਰਾਂ ਤੇ ਕਾਲ ਨਾ ਕਰੋ। ਪ੍ਰੇਅਰ ਨੰਬਰ ਤੇ ਤੁਸੀਂ ਕਾਲ ਕਰੋ, ਪ੍ਰੇਅਰ ਟਾਵਰ ਤੁਹਾਡੇ ਲਈ ਹੀ ਠਹਿਰਾਏ ਗਏ ਨੇ, ਪਰ ਕਿਸੇ ਦੇ ਹੱਥ ਦੀ ਕਠਪੁਤਲੀ ਨਾ ਬਣੋ। ਐਸਾ ਨਾ ਹੋਵੇ ਕਿ ਤੁਹਾਡੇ ਸਾਹਮਣੇ ਕੋਈ ਆਖਰੀ ਸਾਹ ਲੈ ਰਿਹਾ ਹੋਵੇ ਔਰ ਤੁਸੀਂ ਨੰਬਰ ਤੇ ਨੰਬਰ ਮਿਲਾਈ ਜਾ ਰਹੇ, ਅਗਲਾ ਨਾ ਚੱਕੇ, ਤੁਸੀਂ ਆਪਣਾ ਬੰਦਾ ਹੱਥੋਂ ਗਵਾ ਕੇ ਬਹਿ ਜਾਓਗੇ। ਆਪਣੇ ਅੰਦਰ ਵੀ ਇੰਨੀ ਕੁ ਤਾਕਤ ਰੱਖੋ ਕਿ ਲੋੜ ਪੈਣ ਤੇ ਤੁਸੀਂ ਵੀ ਆਪਣੇ ਪਰਿਵਾਰ ਲਈ ਖੁਦਾ ਦੇ ਨਾਮ 'ਚ ਖੜ੍ਹੇ ਹੋ ਸਕੋ। ਐਸਾ ਵੇਲਾ ਨਾ ਆਵੇ ਕਿ ਤੁਹਾਨੂੰ ਜ਼ਰੂਰਤ ਪਵੇ ਕਿਸੇ ਹੋਰ ਦੀ, ਤੁਸੀਂ ਤੜਫ ਹੀ ਜਾਓ ਕਿਸੇ ਹੋਰ ਦੀ ਉਡੀਕ ਦੇ ਵਿੱਚ, ਪਰ ਤੁਸੀਂ ਖੁਦ ਹੱਥ ਪੈਰ ਨਾ ਹਿਲਾ ਸਕੋ। ਅਗਰ ਅਸੀਂ ਪਾਣੀ ਵਿੱਚ ਡੁੱਬਦੇ ਹਾਂ ਨਾ, ਜਿਹਨੂੰ ਤਰਨਾ ਨਹੀਂ ਵੀ ਆਉਂਦਾ ਉਹ ਵੀ ਹੱਥ ਪੈਰ ਮਾਰਦਾ ਕਿ ਮੈਂ ਨਿਕਲਾਂ ਬਾਹਰ। ਉਹ ਉਡੀਕ ਨਹੀਂ ਕਰਦਾ ਕਿ ਕੋਈ ਆਵੇਗਾ ਜਿਹਨੂੰ ਤਰਨਾ ਆਊਗਾ ਉਹ ਮੈਨੂੰ ਕੱਢੇਗਾ, ਨਹੀਂ ਤਾਂ ਮੈਂ ਨਹੀਂ ਨਿਕਲ ਸਕਦਾ। ਜਿਹਨੂੰ ਤਰਨਾ ਨਹੀਂ ਆਉਂਦਾ ਉਹ ਵੀ ਆਪਣੀ ਪੂਰੀ ਵਾਹ ਲਾਉਂਦਾ ਕਿ ਮੈਂ ਨਿਕਲ ਸਕਾਂ। ਉਸੇ ਤਰ੍ਹਾਂ ਇਹ ਮਸੀਹੀ ਲਾਈਫ ਆ ਨਾ ਜਿਹੜੀ, ਇਹ ਇੱਕ ਦਰਿਆ ਆ ਔਰ ਇਹਦੇ 'ਚ ਸਾਨੂੰ ਸਿੱਟਿਆ ਗਿਆ ਆ ਕਿ ਆਪਣੀ ਕੋਸ਼ਿਸ਼ ਕਰਕੇ ਆਪਣੇ ਆਪ ਨੂੰ ਇਹ 'ਚੋਂ ਬਾਹਰ ਕੱਢ। ਜਿਹਨੂੰ ਨਹੀਂ ਵੀ ਤਰਨਾ ਆਉਂਦਾ ਉਹ ਵੀ ਹੱਥ ਪੈਰ ਜ਼ਰੂਰ ਮਾਰੇ, ਕਿਉਂਕਿ ਆਪਣੀ ਜਾਨ ਬਚਾਉਣ ਲਈ ਸਾਨੂੰ ਆਖਰੀ ਸਾਹ ਤੱਕ ਕੋਸ਼ਿਸ਼ ਕਰਨੀ ਪਊਗੀ। ਕਿਸੇ ਦੀ ਦੁਆ ਸਾਡੇ ਲਈ ਅਸਰ ਜ਼ਰੂਰ ਕਰੇਗੀ, ਇਹ ਨਹੀਂ ਹੈਗਾ ਨਹੀਂ ਕਰੇਗੀ, ਪਰ ਅਸੀਂ ਕਿਸੇ ਦੇ ਹੱਥਾਂ ਵਿੱਚ ਜਾਣਾ ਹੀ ਕਿਉਂ ਆ? ਅਸੀਂ ਕਿਉਂ ਕਿਸੇ ਨੂੰ ਆਪਦੇ ਹੱਥ ਵੱਸ ਕਰਨਾ ਜਾਂ ਕਿਸੇ ਨੂੰ ਆਪਣੇ ਹੱਥ ਵੱਸ ਕਰਨਾ ਜਾਂ ਕਿਸੇ ਦੇ ਅੰਡਰ ਚੱਲਣਾ ਆ? ਅਸੀਂ ਕੋਸ਼ਿਸ਼ ਕਰਨੀ ਕਿ ਸਾਡੇ ਅੰਦਰ ਮਸੀਹ ਯਿਸੂ ਦਾ ਨਾਮ ਅਤੇ ਵਿਸ਼ਵਾਸ ਇੰਨਾ ਗਹਿਰਾ ਹੋਵੇ ਕਿ ਸਾਨੂੰ ਦੁਆਵਾਂ ਕਰਾਉਣ ਲਈ ਲੋਕ ਲੱਭਣੇ ਨਾ ਪੈਣ, ਲੋਕ ਲੱਭ ਕੇ ਸਾਨੂੰ ਸਾਡੇ ਤੋਂ ਦੁਆਵਾਂ ਕਰਾਉਣ। ਭਾਵ ਸਾਡੇ ਅੰਦਰ ਇੰਨੀ ਕੈਪੇਬਿਲਿਟੀ ਹੋਵੇ ਕਿ ਅਸੀਂ ਖੁਦ ਆਪਣੇ ਘਰ ਦੇ ਮਸਲੇ ਵੀ ਸੋਲਵ ਕਰ ਸਕੀਏ ਔਰ ਹੋਰਾਂ ਦੇ ਮਸਲੇ ਵੀ।
ਜ਼ਰੂਰੀ ਨਹੀਂ ਹੈ ਕਿ ਹਰ ਇੱਕ ਨੂੰ ਦੁਆ ਕਰਨੀ ਆਉਂਦੀ ਆ, ਪਰ ਇਹ ਤਾਂ ਨਹੀਂ ਹੈਗਾ ਨਾ ਵੀ ਕਿਸੇ ਨੂੰ ਆ ਹੀ ਨਹੀਂ ਸਕਦੀ। ਰੋਟੀ ਖਾਣੀ ਸਾਨੂੰ ਕਿਤੇ ਮਾਂ ਦੇ ਢਿੱਡ ਚੋਂ ਥੋੜ੍ਹੀ ਆ ਗਈ ਸੀ, ਹੌਲੀ ਹੌਲੀ ਆਪਾਂ ਕਰਨੀ ਕਰਨੀ ਸਿੱਖ ਗਏ ਨਾ। ਇਸ ਲਈ ਸਿੱਖਣ ਦੀ ਕੋਸ਼ਿਸ਼ ਕਰੋ। ਹਰ ਇੱਕ ਜਨ ਸਿੱਖੇ, ਹਰ ਇੱਕ ਜਨ ਆਪਣੇ ਪਰਿਵਾਰ, ਆਪਣੇ ਘਰਾਣੇ ਦਾ ਬਚਾਅ ਕਰੇ, ਵਿਸ਼ਵਾਸ ਦੇ ਦੁਆਰਾ ਧਰਮੀ ਠਹਿਰੇ। ਵਿਸ਼ਵਾਸ ਐਸਾ ਪੌਲੁਸ ਜੈਸਾ, ਵਿਸ਼ਵਾਸ ਐਸਾ ਅਬਰਾਹਮ, ਇਸਾਕ, ਯਾਕੂਬ, ਅਯੂਬ, ਦਾਨੀਅਲ, ਦਾਊਦ ਅਤੇ ਉਹਨਾਂ ਸਾਰਿਆਂ ਜੈਸਾ ਜਿਨ੍ਹਾਂ ਨੇ ਖੁਦਾ ਤੋਂ ਆਪਣੀ ਬਰਕਤ ਪਾ ਲਈ। ਤਾਂ ਅਸੀਂ ਵਿਸ਼ਵਾਸ ਦੇ ਦੁਆਰਾ ਧਰਮੀ ਠਹਿਰ ਸਕਦੇ ਹਾਂ, ਪਰ ਅੰਧ ਵਿਸ਼ਵਾਸ ਦੇ ਦੁਆਰਾ ਨਹੀਂ। ਇਸ ਲਈ ਆਪਣੇ ਅੰਦਰੋਂ ਅੰਧ ਵਿਸ਼ਵਾਸ ਨੂੰ ਕੱਢ ਕੇ ਵਿਸ਼ਵਾਸ ਨੂੰ ਪੈਦਾ ਕਰੋ ਕਿ ਮੈਂ ਸੱਚਮੁੱਚ ਜੋ ਖੁਦਾ ਤੋਂ ਮੰਗਿਆ ਉਹ ਮੈਨੂੰ ਮਿਲ ਚੁੱਕਾ ਹੈ, ਮੈਂ ਪਾ ਲਿਆ ਆ। ਜਦੋਂ ਖੁਦਾ ਤੇ ਵਿਸ਼ਵਾਸ ਹੈ ਫਿਰ ਚਿੰਤਾ ਕਾਹਦੀ? ਜਦੋਂ ਖੁਦਾ ਤੇ ਵਿਸ਼ਵਾਸ ਆ ਫਿਰ ਟੈਨਸ਼ਨ ਕਾਹਦੀ, ਫਿਰ ਕਾਹਦਾ ਬੋਝ ਤੇ ਫਿਰ ਕਾਹਦਾ ਡਿਪਰੈਸ਼ਨ। ਅੱਜ ਖੁਦਾ ਵਿੱਚ ਸਭ ਮਿਲ ਕੇ ਦੁਆ ਕਰਾਂਗੇ ਉਹਨਾਂ ਸਾਰਿਆਂ ਦੇ ਲਈ ਜੋ ਦੁਆ ਕਰਨ ਤੋਂ ਬਾਅਦ ਡਗਮਗਾਉਂਦੇ ਰਹਿੰਦੇ ਆ, ਚਿੰਤਾ 'ਚ ਰਹਿੰਦੇ ਆ ਕਿ ਪਤਾ ਨਹੀਂ ਮੈਨੂੰ ਕੀ ਮਿਲੂਗਾ ਕਿ ਨਹੀਂ ਮਿਲੂਗਾ ਕਿ ਨਹੀਂ। ਅੱਜ ਉਹਨਾਂ ਦੇ ਅੱਛੇ ਵਿਸ਼ਵਾਸ ਦੇ ਲਈ ਸਭ ਮਿਲ ਕੇ ਇੱਕ ਦੂਜੇ ਲਈ, ਆਪਣੇ ਭੈਣਾਂ ਭਾਈਆਂ ਲਈ, ਆਪਣੇ ਘਰਾਣੇ ਲਈ ਔਰ ਖਾਸ ਕਰਕੇ ਸਾਰੇ ਹੀ ਖੁਦਾ ਦੇ ਮੰਨਣ ਵਾਲਿਆਂ ਲਈ ਮਿਲ ਕੇ ਪਰਮੇਸ਼ਰ ਦੀ ਪਾਕ ਹਜ਼ੂਰੀ ਦੇ ਵਿੱਚ ਪ੍ਰਾਰਥਨਾ ਕਰਾਂਗੇ। Hallelujah, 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 hallelujah. ਧੰਨਵਾਦ, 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 ਧੰਨਵਾਦ ਕਰਦੇ ਪਿਆਰੇ ਪਰਮੇਸ਼ਰ ਪ੍ਰਭੂ ਯਹੋਵਾ, ਤੁਹਾਡੀ ਪਾਕ ਪਵਿੱਤਰ ਹਜ਼ੂਰੀ ਅੱਗੇ ਝੁਕਦੇ ਹਾਂ ਪ੍ਰਭੂ ਜੀ। ਤੁਹਾਡੇ ਨਾਮ ਨੂੰ ਮਹਿਮਾ ਔਰ ਵਡਿਆਈ ਦਿੰਦੇ ਪਿਤਾ ਪਰਮੇਸ਼ਰ, ਅਸੀਂ ਸਭ ਮਿਲ ਕੇ ਤੁਹਾਡੀ ਹਜ਼ੂਰੀ ਅੱਗੇ ਝੁਕਦੇ ਖੁਦਾ। ਅੱਜ ਦੀ ਸਵੇਰ ਦੇ ਲਈ ਤੁਹਾਡਾ ਸ਼ੁਕਰ ਧੰਨਵਾਦ ਕਰਦੇ ਪ੍ਰਭੂ ਜੀ। ਤੁਸੀਂ ਮਹਾਨ ਸਾਮਰਥੀ ਪਿਆਰੇ ਪਰਮੇਸ਼ਰ ਹੋ, ਦਇਆ ਦੇ ਸਾਗਰ ਔਰ ਅਤਿ ਪਵਿੱਤਰ ਖੁਦਾ ਹੋ ਪ੍ਰਭੂ ਜੀ। ਅੱਜ ਅਸੀਂ ਸਭ ਤੁਹਾਡੇ ਹਜ਼ੂਰ ਆਏ ਹਾਂ ਪਿਤਾ, ਆਪਣੇ ਆਪ ਨੂੰ, ਆਪਣੇ ਘਰਾਂ ਪਰਿਵਾਰਾਂ ਨੂੰ ਤੁਹਾਡੇ ਹੱਥਾਂ ਵਿੱਚ ਸੌਂਪਦੇ ਖੁਦਾਵੰਦ, ਜ਼ਿੰਦਾ ਪਾਕ ਲਹੂ ਦੇ ਵਿੱਚ ਕਵਰ ਕਰਦੇ ਪ੍ਰਭੂ ਜੀ। ਪੂਰੇ ਪਰਿਵਾਰਾਂ ਦੇ ਉੱਤੇ ਤੁਹਾਡੀ ਕਿਰਪਾ ਨੂੰ ਮੰਗਦੇ ਖੁਦਾ, ਤੁਹਾਡੇ ਰਹਿਮ, ਤੁਹਾਡੇ ਫਜ਼ਲ ਨੂੰ ਮੰਗਦੇ ਪਿਆਰੇ ਪਰਮੇਸ਼ਰ। ਅੱਜ ਜਿੰਨੇ ਵੀ ਪਰਿਵਾਰ ਤੁਹਾਡੇ ਹਜ਼ੂਰ ਨੇ ਖੁਦਾਵੰਦ, ਅੱਜ ਇਹਨਾਂ ਸਾਰਿਆਂ ਨੂੰ ਪਿਤਾ ਹਰ ਤਰ੍ਹਾਂ ਦੇ ਅੰਧ ਵਿਸ਼ਵਾਸ ਤੋਂ ਬਾਹਰ ਕੱਢੋ ਪਿਆਰੇ ਖੁਦਾਵੰਦ। ਹਰ ਤਰ੍ਹਾਂ ਦਾ ਅੰਧ ਵਿਸ਼ਵਾਸ ਇਹਨਾਂ ਦੀਆਂ ਜ਼ਿੰਦਗੀਆਂ ਚੋਂ ਜਾਂਦਾ ਰਹੇ ਪ੍ਰਭੂ ਜੀ। ਅੱਜ ਇਹ ਪੂਰਨ ਰੀਤੀ ਦੇ ਨਾਲ ਮਸੀਹ ਯਿਸੂ ਦੇ ਨਾਮ ਦੇ ਵਿੱਚ ਅੱਛੇ ਤੇ ਸੱਚੇ ਵਿਸ਼ਵਾਸੀ ਹੋ ਜਾਣ ਖੁਦਾਵੰਦ। ਇਹਨਾਂ ਦੀ ਜ਼ਿੰਦਗੀ 'ਚ ਤੁਹਾਡਾ ਵਿਸ਼ਵਾਸ ਕੰਮ ਕਰੇ ਪ੍ਰਭੂ ਜੀ। ਤੁਹਾਡਾ ਫਜ਼ਲ, ਤੁਹਾਡਾ ਰਹਿਮ, ਤੁਹਾਡੀ ਕਿਰਪਾ, ਰੂਹ ਪਾਕ ਅਤੇ ਕਿਰਪਾ ਸਦਾ ਤੋਂ ਲੈ ਕੇ ਸਦਾ ਤੱਕ ਇਹਨਾਂ ਦੀਆਂ ਜ਼ਿੰਦਗੀਆਂ 'ਚ ਹੋਵੇ ਖੁਦਾਵੰਦ। ਤੁਹਾਡਾ ਸੱਜਾ ਫਤਿਹਮੰਦ ਦਇਆ ਵਾਲਾ ਹੱਥ ਇਹਨਾਂ ਨੂੰ ਛੂਹੇ ਪਿਤਾ ਜੀ। ਹਰ ਇੱਕ ਦੁੱਖ, ਰੋਗ, ਚਿੰਤਾ, ਬੋਝ, ਪਰੇਸ਼ਾਨੀ, ਬਿਮਾਰੀ ਤੋਂ ਇਹਨਾਂ ਨੂੰ ਆਜ਼ਾਦ ਕਰੋ ਖੁਦਾ। ਅੱਜ ਇਹਨਾਂ ਦੇ ਅੰਦਰ ਆਪਣੇ ਸੱਚੇ ਅਤੇ ਅੱਛੇ ਵਿਸ਼ਵਾਸ ਨੂੰ ਭਰੋ ਪ੍ਰਭੂ ਜੀ। ਉਹ ਵਿਸ਼ਵਾਸ ਪਿਆਰੇ ਖੁਦਾਵੰਦ ਜੋ ਤੁਸੀਂ ਸਾਡੇ ਅੰਦਰ ਭਰਿਆ ਪਿਤਾ, ਉਹ ਵਿਸ਼ਵਾਸ ਜੋ ਤੁਹਾਡੇ ਚੇਲਿਆਂ ਦੇ ਅੰਦਰ ਸੀ ਪ੍ਰਭੂ ਜੀ, ਉਹ ਵਿਸ਼ਵਾਸ ਖੁਦਾਵੰਦ ਜੋ ਮਸੀਹ ਯਿਸੂ ਦੇ ਵਿੱਚ ਸੀ, ਐਸਾ ਹੀ ਵਿਸ਼ਵਾਸ ਅੱਜ ਇਹਨਾਂ ਸਾਰਿਆਂ ਦੇ ਅੰਦਰ ਹੋਵੇ ਪਿਤਾ। ਔਰ ਇਹ ਸਭ ਦੇ ਸਭ ਮਹਾਨ ਪਰਮੇਸ਼ਰ ਦੇ ਹਜ਼ੂਰ ਵਾਧੇ ਔਰ ਤਰੱਕੀ ਕਰਦੇ ਜਾਣ ਖੁਦਾਵੰਦ, ਔਰ ਇਹ ਸਭ ਦੇ ਸਭ ਪਰਮੇਸ਼ਰ ਦੇ ਰਾਜ ਦੇ ਵਿੱਚ ਵਧਣ ਪਿਤਾ। ਹਰ ਇੱਕ ਦੀ ਪੁਕਾਰ ਸਵਰਗ ਰਾਜ ਦੀ ਹੋਵੇ ਪਿਤਾ। ਇਹ ਜਦ ਵੀ ਦੁਆ ਕਰਨ ਖੁਦਾ ਨਿਸ਼ਚਿੰਤ ਹੋਣ ਪਿਤਾ, ਇਹਨਾਂ ਦਾ ਵਿਸ਼ਵਾਸ ਅਟੁੱਟ ਹੋਵੇ ਪ੍ਰਭੂ ਜੀ। ਇਹ ਵਿਸ਼ਵਾਸ ਦੀ ਇੱਕ ਮਜ਼ਬੂਤ ਜੜ ਨੂੰ ਫੜ ਸਕਣ ਖੁਦਾਵੰਦ, ਵਿਸ਼ਵਾਸ ਵਿੱਚ ਤਾਕਤਵਰ ਹੋਣ ਪਿਤਾ ਜੀ। ਇਹਨਾਂ ਦਾ ਵਿਸ਼ਵਾਸ ਡੋਲੇ ਨਾ ਖੁਦਾਵੰਦ।
ਜੋ ਵੀ ਇਹ ਵਚਨ ਪੜ੍ਹਨ ਸੁਣਨ ਖੁਦਾ, ਵਿਸ਼ਵਾਸ ਦੇ ਨਾਲ ਉਹਨੂੰ ਕਬੂਲ ਕਰਨ ਅਤੇ ਉਹਦੇ ਤੇ ਚੱਲਣ ਵਾਲੇ ਹੋ ਜਾਣ। ਕਲਾਮ 'ਚ ਲਿਖਿਆ ਖੁਦਾ ਕਿ ਜੋ ਤੂੰ ਮੰਗੇ ਤਾਂ ਵਿਸ਼ਵਾਸ ਕਰਕੇ ਮੈਨੂੰ ਮਿਲ ਚੁੱਕਾ ਆ। ਸਾਡਾ ਵਿਸ਼ਵਾਸ ਐਸਾ ਹੋਵੇ ਪਿਤਾ, ਜਦ ਵੀ ਅਸੀਂ ਤੁਹਾਡੇ ਤੋਂ ਹੁਜ਼ੂਰ ਦੁਆ ਕਰੀਏ ਪਿਤਾ, ਅਸੀਂ ਉਸ ਤੋਂ ਬਾਅਦ ਆਨੰਦਿਤ ਹੋਈਏ, ਧੰਨਵਾਦੀ ਹੋਈਏ ਪਿਤਾ ਪਰਮੇਸ਼ਰ, ਸ਼ੁਕਰਾਨੇ ਦੀਆਂ ਭੇਟਾਂ ਲੈ ਕੇ ਤੁਹਾਡੇ ਹਜ਼ੂਰ ਆਈਏ ਔਰ ਸੱਚਮੁੱਚ ਅਸੀਂ ਵਿਸ਼ਵਾਸ ਕਰੀਏ ਕਿ ਅਸੀਂ ਜੋ ਕੁਛ ਵੀ ਮੰਗਿਆ ਸੋ ਤੁਹਾਡੇ ਤੋਂ ਪਾ ਚੁੱਕੇ ਹਾਂ। ਅੱਜ ਜਿੰਨੇ ਵੀ ਘਰ ਪਰਿਵਾਰ ਖੁਦਾ ਆਪਣੀਆਂ ਜ਼ੁਬਾਨਾਂ ਨੂੰ ਖੋਲ੍ਹਣ ਖੁਦਾ, ਤੁਹਾਨੂੰ ਪੁਕਾਰਨ ਪਿਤਾ ਪਰਮੇਸ਼ਰ, ਇਹਨਾਂ ਦੇ ਸਭ ਦੇ ਪਿਤਾ ਪਰਮੇਸ਼ਰ ਪੁਕਾਰ ਨੂੰ ਤੁਸੀਂ ਸੁਣਨਾ ਖੁਦਾਵੰਦ। ਹਰ ਇੱਕ ਦਾ ਪੁਕਾਰਨਾ ਪਵਿੱਤਰ ਭਵਨ ਦੇ ਵਿੱਚ ਕਬੂਲ ਕੀਤਾ ਜਾਵੇ ਖੁਦਾ। ਤੁਹਾਡੀ ਦਇਆ ਇਹਨਾਂ ਦੀ ਜ਼ਿੰਦਗੀ 'ਚ ਠਹਿਰੇ ਪਿਤਾ ਪਰਮੇਸ਼ਰ, ਤੁਹਾਡਾ ਸੱਜਾ ਫਤਿਹਮੰਦ ਦਇਆ ਵਾਲਾ ਹੱਥ ਇਹਨਾਂ ਨੂੰ ਛੂਹੇ ਪਿਆਰੇ ਪਰਮੇਸ਼ਰ, ਔਰ ਇਹ ਜੋ ਵੀ ਬੋਲਣ ਅੱਜ ਇਹਨਾਂ ਲਈ ਕੀਤਾ ਜਾਵੇ ਖੁਦਾ, ਹਰ ਇੱਕ ਦੀ ਪੁਕਾਰ ਨੂੰ ਤੁਸੀਂ ਸਵਰਗ ਰਾਜ 'ਚੋਂ ਕਬੂਲ ਕਰਨਾ, ਵਿਸ਼ਵਾਸ ਵਿੱਚ ਮਜ਼ਬੂਤੀ ਅਤੇ ਸੱਚਮੁੱਚ ਤੁਹਾਡੇ ਨਾਮ ਦੇ ਵਿੱਚ ਵਾਧੇ ਚਲੇ ਜਾਣ ਖੁਦਾ। ਤੁਹਾਡੀ ਕਿਰਪਾ ਦੇ ਵਿੱਚ, ਤੁਹਾਡੇ ਰਾਜ ਦੇ ਵਿੱਚ, ਤੁਹਾਡੇ ਨਾਮ ਦੇ ਵਿੱਚ ਇਹਨਾਂ ਨੂੰ ਬਰਕਤ ਅਤੇ ਆਸ਼ੀਸ਼ ਦੇਣੇ ਖੁਦਾ। ਅੱਜ ਦੇ ਪੂਰੇ ਸਮੇਂ ਦੇ ਵਿੱਚ ਜਿੰਨਾ ਭੈਣਾਂ ਭਾਈਆਂ ਨੇ ਜੋ ਕੁਛ ਵੀ ਮੰਗਿਆ ਸੋ ਤੁਹਾਡੇ ਹਜ਼ੂਰੋਂ ਪਾਇਆ। ਇਹਨਾਂ ਨੂੰ ਹਰ ਇੱਕ ਚਿੰਤਾ, ਬੋਝ, ਪਰੇਸ਼ਾਨੀ ਤੋਂ ਆਜ਼ਾਦ ਕਰ ਦੇ ਖੁਦਾਵੰਦ। ਸਭ ਮਿਲ ਕੇ ਪੂਰੀ ਪ੍ਰਾਰਥਨਾ ਯਿਸੂ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।